ਤੈਨੂੰ ਬੋਲੂਗਾ ਨਹੀਂ, ਮੇਰੀ ਗੱਲ ਸੁਣ ਲੈ, ਕੋਈ ਗੱਲ ਵੀ ਤੈਨੂੰ ਨਹੀਂ ਬੋਲੂਗਾ ਇਹ। ਅਸੀਂ ਜ਼ਿੰਮੇਦਾਰ।
ਖੜਾ ਹੋ, ਮਾਫੀ ਮੰਗ ਓਏ, ਖੜਾ ਖੜਾ ਹੋ, ਮਾਫੀ ਮੰਗੇ ਨਾ ਗਲਤੀ ਹੋ ਤਾਂ ਨਹੀਂ ਮੈਂ
ਨਹੀਂ ਬਾਬਾ ਜੀ, ਮੰਗਵਾਉਣਾ ਨਹੀਂ, ਨਹੀਂ ਮੇਰੇ ਤੇ ਕੋਈ
ਨਹੀਂ ਹੁੰਦਾ।
ਖੜਾ ਹੋ ਜਾ, ਮਾਫੀ ਮੰਗ ਸਾਰਿਆਂ
ਨਹੀਂ ਨਹੀਂ, ਕੋਈ ਗੱਲ ਨਹੀਂ ਹੁੰਦੀ ਬਾਈ, ਕੋਈ ਨਹੀਂ, ਇੱਕ ਮੌਕਾ ਦੇ ਸਾਨੂੰ। ਹਾਂ।
ਜੋ ਗਲਤੀ ਹੋ ਗਈ ਮੇਰੇ ਤੋਂ।
ਨਹੀਂ, ਮਾਫੀ ਨਹੀਂ ਮੰਗਣੀ।
ਨਾ ਭਾਈ, ਇਹਦੇ ਉੱਪਰ ਤਾਂ ਹੁਣ ਕੋਈ ਗੱਲ ਹੀ ਨਹੀਂ ਹੈਗੀ ਐ ਨਾ ਸਾਡਾ ਵੀ ਹਨਾ। ਬਹਿ ਜਾਓ।
ਗੱਲ ਹੀ ਨਹੀਂ ਹੁੰਦੀ ਜਦੋਂ ਮਾਲਕ ਦਾ ਪੀ ਵੀ ਮਾਫੀ ਮੰਗ ਲਈ ਆਪਣੀ ਵਾਈਫ ਕੋ ਹਨਾ।
ਹੂੰ।
ਇਹ ਤੇ ਇਹ ਵੀ ਆਪ ਵੀ ਕਰੋ ਨਾ ਹੁਣ ਹੁਣ ਇੰਨੇ ਬੱਚੇ
ਸ਼ੁਰੂ ਦਾ ਸਾਨੂੰ ਪਤਾ ਨਹੀਂ, ਸਾਨੂੰ ਸ਼ੁਰੂ ਦਾ ਕੀ ਪਤਾ ਅਸੀਂ ਤਾਂ ਅੱਜ ਆਏ ਹਾਂ।
ਮਾਫੀਆ ਦਾ ਹੁਣ ਮੰਗ ਲਈ, ਅਸੀਂ ਆ ਗਏ ਨਾ। ਹੁਣ ਤੂੰ ਇੱਕ ਵਾਰ ਸਾਡੇ ਨਾਲ ਚੱਲ, ਤੂੰ ਆਪਣੇ ਬੱਚੇ ਸਾਂਭ, ਅਸੀਂ ਜਾਣੇ, ਸਾਡਾ ਕੰਮ ਜਾਣੇ।
ਅਸੀਂ ਇਹਨੂੰ ਨਾਲ ਹੀ ਲੈ ਜਾਂਦੇ ਹਾਂ, ਤੂੰ ਆਪਦੇ ਘਰ ਸਾਂਭ ਲੈ, ਬੱਚੇ ਸਾਂਭ, ਠੀਕ ਆ?
ਨਹੀਂ, ਮੈਂ ਨਹੀਂ ਜਾਣਾ।
ਤੂੰ ਆਪਦੇ ਘਰੇ ਦਾ ਜਾ ਸਕਦੇ, ਹੋਰ ਦੱਸ ਕੀ ਕਰਦੇ, ਨਾਲ ਹੀ ਲੈ ਜਾਂਦੇ ਆ।
ਚੰਗੀ ਨਹੀਂ ਲੱਗਦੀ।
ਜਦੋਂ ਤੂੰ ਕਹੇਂਗੀ ਵੀ ਭੇਜ ਦੋ, ਉਦੋਂ ਭੇਜ ਦਾਂਗੇ, ਵੀ ਸਾਡੇ ਨਾਲ ਹੀ ਰਹੂਗਾ। ਆਪਦਾ ਸਾਂਭੋ ਘਰ, ਬੱਚੇ ਸਾਂਭ ਆਪਦੇ।
ਤੁਸੀਂ ਵੀ ਭਾਈ ਕਹੋ ਨਾ।
ਘਰ ਬਾਰ ਸਾਂਭ ਬਈ, ਆਪਣਾ ਆਪਣੇ ਬੱਚੇ ਸਾਂਭ।
ਕੋਈ ਵੀ ਮਾਂ ਨਾ ਆਪਣੇ ਬੱਚੇ ਨੂੰ ਛੱਡ ਨਹੀਂ ਸਕਦੀ ਹੈ।
ਨਹੀਂ, ਠੀਕ ਹੈ।
ਛੱਡੀ ਤਾਂ
ਪਰ ਇਤਨਾ ਦੁਖੀ ਕਰਦੀ ਹੈ ਨਾ, ਮੈਂ ਆਪਣੇ ਬੱਚਿਆਂ ਨੂੰ ਵੀ ਛੱਡਣ ਨੂੰ ਤਿਆਰ ਹਾਂ। ਅਗਰ ਮੇਰੇ ਬੱਚੇ ਰੱਖਣ ਦੇ ਇਸ ਨੂੰ, ਮੈਂ ਆਪਣੇ ਬੱਚਿਆਂ ਨੂੰ ਵੀ ਨਹੀਂ ਰੱਖਣਾ।
ਇਹਨੂੰ ਵੀ ਬੁਲਾਈ ਉਰੇ ਆ ਪੁੱਤ।
ਤੂੰ ਰਹਿ ਉਹਦੇ ਲੈ ਜਾ।
ਉਰੇ ਆ।
ਨਹੀਂ।
ਬੋਲਦੇ ਹੀ ਨਹੀਂ ਆ ਜੀ ਕੁਛ। ਉਹ ਬੱਚੇ ਥੋੜਾ ਉਹ ਕਰਦੇ ਆ।
ਇੱਥੇ ਕੁਰਸੀ ਤੇ ਬੈਠਾ ਜਾ।
ਉਦੋਂ ਇਤਨਾ ਬੋਲ ਰਿਹਾ था जिस दिन दो तीन दिन अरे देख कितना माऊ बने बैठा।
ਕਿਹਾ ਮੰਮੀ ਨੂੰ ਕਿ ਮੰਮੀ ਨੇ ਕਿ ਤੁਰ ਵੀ।
ਨਹੀਂ, ਹੁਣ ਇਹਨੂੰ ਕਿਹਾ ਨਹੀਂ ਹੁਣ ਸਾਰੇ ਨਾਲ ਹੀ
मेरे आदमी को की पता ना था यो।
ये जरा बताया जिसने मेरे भाई ਨੂੰ कौन सुन लेगी एक बहन।
ਉਹਨਾਂ ਦੀ ਗਲਤੀ ਆ, ਗੱਲ ਜਿਹੜੀ ਗਲਤ ਆ ਗੱਲ।
और ताई भी उनका बच्चे भी है।
दो बच्चे हैं मेरे पास।
और हमारा डैडी भी नहीं है, हमारा मम्मी भी नहीं है, एक माँ हमारा। इतनी गंदी बात तो बोली मेरी माँ।
ਫਿਰ ਛੇਤਰਾਂ ਵਾਲੀ ਗੱਲ ਆ ਫਿਰ ਤਾਂ ਅਸੀਂ।
नहीं, आज ना बुआ जी ये बात खोल लेंगे, बताओ फिर तुम क्या बोला था इन्होंने।
पता लगना चाहिए
गोटी में
और सारी बात
ਨਹੀਂ, ਗਲਤ ਹੈ ਇਹਦਾ ਵੀ ਬੋਲਣਾ ਗਲਤ ਹੈ।
मैं तो अपनी बातों में ही चार दिन रह कर वहाँ सुना कर गया।
मान लीजिए आपने तो इसने सुनाई दी बात, आप इसकी बात सुन का आएंगे।
आज बुआ बताओ मैं
इस लड़की की तो बात सुन लो।
ਸੁਣੀ ਤਾਂ ਜਾਂਦੇ ਹੁਣ। ਨਹੀਂ, ਇੱਕ ਮਿੰਟ ਸੁਣ, ਇਹ ਸੁਣੀ ਨਹੀਂ ਬਾਤ, ਸੁਣੀ ਤਾਂ ਜਾਂਦੇ।
ये इतने इतने बच्चे हो गए इसके, इसके ऊपर क्या बीतती होगी, इन्हें बोल नहीं सकते हैं, इन्हें पता तो सारा कुछ है जी, नहीं बोल रहे नहीं हो तो देखो आप मानो इतना बुरा बोला।
हाँ।
ਕਈ ਬੱਚੇ ਲੜਾਈ ਝਗੜੇ 'ਚ ਸੁਸਤ ਹੁੰਦੇ, ਕਈ ਨਹੀਂ ਹੁੰਦੇ।
नहीं जी।
ਨਹੀਂ ਇਹ ਹੈਗੇ
एक बात और देखो जी, फिर पीछा फिर पीछा माँ बाप ने है जी।
ਨਹੀਂ, ਮੈਨੂੰ ਐਂ ਦੱਸ, ਜਦ ਤੁਹਾਨੂੰ ਸੌ ਦੀ ਇੱਕ ਸੁਣਾ ਦੀ, ਅਸੀਂ ਇਹਨੂੰ ਨਾਲ ਲੈ ਜਾਂਦੇ ਬੰਦੇ ਨਾਲ ਆਪਦਾ ਘਰ ਸਾਹਮਣੇ, ਹੋਰ ਮਗਰ ਕੀ ਕਰਦੀ ਹੈ ਦੱਸੋ?
ਹਾਂ, ਇਸ ਤੋਂ ਮਗਰ ਕੁਝ ਨਹੀਂ ਹੋ ਸਕਦਾ।
सारी बात
ਨਹੀਂ, ਜਦੋਂ ਕਹੇਗਾ ਵੀ ਤੂੰ ਆਪਦੇ ਘਰੇ ਬੱਚਿਆਂ ਦੇ ਰਹਿ, ਇਹਨੂੰ ਬੰਦੇ ਨੂੰ ਹੀ ਲੈ ਜਾਂਦੇ।
इनके पास में तो हम किराए पर रहते हैं।
ਆਦਾ ਘਰੇ ਰਹਿੰਦਾ।
ਨਹੀਂ, ਇਹ ਤਾਂ ਹੀ ਬਾਇਆ ਚਾਰਦੀ
ये भाई जी भी दिल्ली रह कर
ਮੇਰੇ ਪਿੱਛੇ ਤੇ ਆਇਆ।
ਲਿਖਤ ਕਰਕੇ ਸਾਰਾ ਕਰਦੇ ਕੰਮ।
ਕੋਈ ਨਹੀਂ, ਉਰੇ ਕਰ ਦੋ ਮਾਤਾ ਹੀ ਗੱਲ।
ਸੁਣ ਲਓ, ਸੁਣ ਲਓ, ਕੋਈ ਗੱਲ ਨਹੀਂ।
ਉਹ ਇੱਥੇ ਬਹਿ ਜਾਓ, ਇੱਥੇ ਬਹਿ ਜਾਓ।
ਸੁਣ ਲਓ ਮਾਤਾ ਦੀ ਗੱਲ ਸੁਣ ਲਓ।
ਤੁਸੀਂ ਆਪਦੀ ਦੱਸੋ ਸਾਰੀ ਗੱਲ ਵੀ ਆਹ ਗੱਲ ਆ।
ਨਾ ਭਾਈ, ਤੁਸੀਂ ਬਾਈ ਅੱਛਾ ਬਈ ਤੈਨੂੰ ਸਾਰੀਆਂ ਗੱਲਾਂ ਅਸੀਂ ਆਪੇ ਚਿੱਤਰ ਲਾਵਾਂਗੇ ਇਹਦੇ।
ਬੈਠੋ ਬੈਠੋ ਮਾਤਾ ਜੀ ਤਾਂ ਖੜੇ ਠੀਕ ਹੈ।
ਬਾਬਾ ਜੀ, ਬਸ मैंने नहीं छिੱਤਰ ਖਾਣਾ, क्योंकि जब मेरा दिल टूट गया इसके पे मैं क्या छिੱਤਰ ਮੁੜਵਾ क्या करूँगी, ਮੈਨੂੰ क्या मिला?
अगर जब हम चित्र मरवाने होते, मैं अपनी महिला पुलिस थाने में गई थी, मैं वहाँ सब कुछ करवा दूंगी इसका। वो कह रहे थे, उन्होंने बोले भी है भी पट्टे लगावा, मैं नहीं जी, मैंने नहीं लगवाने हैं पट्टे। पट्टे मारने से कहता सीधा जगह जो इसने गल्ला बातां बोली, मैं केड़ा वापस हो जाऊंगी। हम्म? मेरे भतीजी आ, चार ब्याह होए आ, तीन भतीजे आए और एक भतीजा, चारों ब्याह में कलेश करया इसने कल्ले।
हाँ जी, ये बात है, मेरी शादी में खुद कलेश।
घर में माँ बाप नहीं है जी, वो बुढ़िया आज कर लिए एक बताओ।
बड़ा है सारे पीछे ले सका ਇਹਨੂੰ।
ਮੈਂ ਅੰਮ੍ਰਿਤ ਅੰਮ੍ਰਿਤ ਛਕਿਆ ਸੀ ਮੈਂ ਪਹਿਲਾਂ ਹੈਂ। ਮੈਨੂੰ ਇਹ ਕਹਿੰਦਾ ਸੀ ਪਾਠ ਤਾਂ ਤੂੰ ਕਰਦੀ ਨਹੀਂ ਆ, ਕੀ ਡਾਹਾ ਪਾ ਕੇ ਫਿਰ ਵੀ ਇਹ ਗੱਲ ਚ ਕਹਾ।
बताओ।
ਡਾਹਾ ਬਤਾਉਂਦਾ ਸੀ ਇਹ।
ਕਿਉਂ ਵੀ?
ਐ ਕਾਹਤੋਂ ਕਰਦੇ ਹਨ ਬਾ ਤਾਈਆਂ ਤਿੰਨਾਂ ਰੱਬ ਜਨਾਂ ਦਾ।
ਨਹੀਂ ਵੀ ਬਾਤ ਕਰਦੀ ਮੈਂ, इसका मतलब ये
ਉਧਰ ਕਕਾਰ ਤਾਂ ਰੱਖੇ ਹੋਏ ਸੀਗੇ, ਕਕਾਰ ਤਾਂ ਰੱਖੇ ਨੇ, ਇਹ ਗੱਲ ਆ।
फिर अरे इसने अपना कितना दारू भी, मीट भी,
ਹੁਣ ਗੱਲ ਜੇ ਨੇ ਜੇ ਨੇ ਗਲਤੀ ਕਰੀ, ਨੀਵੀਂ ਪਾਈ ਬੈਠਾ ਅਗਲਾ, ਠੀਕ ਨਹੀਂ ਗੱਲ?
अपने तो नहीं, अपने तो इसने सारे शौक पूरे कर दिए। मतलब अमृत छक्का मीट भी खा लिया, दारू भी पी ली, अंडे भी खा लिए, सब कुछ कर लिया। अगर जनानी ने बड़ी सी लिपस्टिक ले ली, उसी का इसने तमाशा बनाया सबके पास।
ਚਲੋ ਉਹਦੇ ਨੂੰ ਉਦੋਂ ਤੇਰੇ ਸਾਹਮਣੇ ਸਾਨੂੰ ਖੜਕਾਇਆ ਨਹੀਂ ਹੈਗਾ ਆਪਾਂ, ਤੇ ਇਹ ਵੀ ਸੀਗਾ ਤਿੰਨੇ ਨੇ ਕਰੀਆਂ ਨੇ ਫੋਨ ਤੇ ਗੱਲ।
मेरी लिपस्टिक लुको के लुको के रखी और फिर चार बंदे इकट्ठे करके उसमें रखी कर।
ਉਹਦਾ ਫਿਰ ਗਲਤੀ ਹੈ ਇਹਦੀ, ਜਿਹੜੀ ਗਲਤੀ ਹੈ ਉਹ ਗਲਤੀ ਆਪਾਂ ਕਹਾਂਗੇ ਵੀ ਇਹਦੀ ਗਲਤੀ ਹੈ ਇਹ।
ਮੈਂ ਉੱਥੇ ਹਿਮਾਚਲ ਚ ਮਹਾ ਬੜਾ ਸਾਹਿਬ ਚ ਡਿਊਟੀ ਕਰਦੀ ਸੀ। ਸਿਆਣਾ ਬਜ਼ੁਰਗ ਬੰਦਾ ਸੀ ਉਹ ਜਿਹੜਾ, ਮਤਲਬ ਡਿਊਟੀ ਜਿਹੜਾ ਸਾਡਾ ਸਰ ਸੀ, ਉਹਦੇ ਨਾਲ ਜੋੜਿਆ ਇਸਨੇ ਮੈਨੂੰ, ਤੂੰ ਜੱਫੀਆਂ ਪਾ ਪਾ ਕੇ ਮਿਲ ਗਿਆ।
ਉਹਦਾ ਗਲਤ ਉਹ ਜਿਹੜੀ ਦੇ
ਇਹ ਵਿਚਾਰੀ ਹੈਗੀ ਆ ਸਾਊ ਸਿੱਧੀ, ਤੁਸੀਂ
ਇਹ ਵੀ ਸੁਣਦੇ ਰਹੀਏ, ਦੇਖੋ
ਹੁਣ ਜਨਾਨੀ ਕਿੱਥੇ ਤੱਕ ਆਪਣਾ ਸ- ਸਫਾਈ ਦੇ, ਮੈਂ ਨਹੀਂ ਦੇ ਸਕਦੀ। ਅਗਰ ਮੈਂ ਲੁੱਚੀ ਕਹਾ ਤਾਂ ਮੈਂ ਠੀਕ, ਮੈਂ ਤੇ ਲੁੱਚੀ ਆ।
ਨਹੀਂ ਨਹੀਂ ਨਹੀਂ, ਐ ਤਾਂ ਕਈ ਇੱਕ
ਇਹਨੂੰ ਆਏ ਨਹੀਂ ਕਹਿੰਦੇ ਗੱਲ, ਤੇਰੇ ਬੱਚਿਆਂ ਦੇ ਹੁਣ ਬੱਚੇ ਵੱਡੇ ਹੋ ਗਏ, ਠੀਕ ਨਹੀਂ ਗੱਲ?
ਇਹੀ ਸੁਣਦੀ ਆਈ ਹੈ ਮੈਂ।
इतने बड़े बड़े बच्चे हो गए, इन्हों आप भी तो शर्मानी चाहिए भी माम यो काम यो तो करते अच्छे लग रहे चार घर में चार बंदे बैठे अच्छे थोड़ी लग रहे हैं, यो काम करते सुख शांति में हुआ बंदा, कोई दिक्कत नहीं।
मेरी मम्मी के सामने भी कुत्ता है इसने ਮੈਨੂੰ, मेरी मम्मी के सामने भी अपने भाई
फिर कहाँ से भी गलती है इसकी, बहुत ज्यादा गलती है, ताई गलती
है। इतने बड़े बड़े आए हो, डेली लड़ते अच्छे लगा
गलती का मानना है, जिसकी गलती है।
ਬਾਬਾ ਜੀ ਬਾਬਾ ਜੀ, ਇਹ ਪਰਿਵਾਰ ਹੈਗਾ ਸਾਫ ਸੁਥਰਾ, ਸਿੱਧੀਆਂ ਸੱਚੀਆਂ ਗੱਲਾਂ ਕਰਨ ਵਾਲਾ।
ਮੰਨਦਾ ਫਿਰ ਕਹੋ ਦੇ ਗੱਲ।
ਇਹ ਥੋੜਾ ਜਿਹਾ ਹੁਣ ਗਲਤੀਆਂ ਹੋਈਆਂ ਨੇ, ਹੁਣ ਤੁਸੀਂ ਭਾਈ ਗਲਤੀਆਂ ਵੀ ਤੁਸੀਂ ਮਾਫ ਕਰੋ ਹਨਾ।
ਮੈਂ ਪਹਿਲੇ ਉਸ ਬੋਲਦੀ ਸੀ।
ਨਹੀਂ, ਮੈਨੂੰ ਇੱਕ ਮਿੰਟ ਐਂ ਦੱਸ, ਇੱਕ ਮਿੰਟ ਮੈਨੂੰ ਐਂ ਦੱਸ ਗੱਲ ਆ। ਦੋ ਦਿਨ ਪਹਿਲਾਂ ਲੈਣ ਆਏ ਸੀ, ਉਹ ਤਾਂ ਤੂੰ ਬੈਗ ਚੱਕ ਲਿਆ, ਤਿਆਰ ਸੀਗੀ ਜਾਣ ਨੂੰ।
ਮੈਂ ਚੱਕਣ ਨੂੰ ਤਿਆਰ
ਨਹੀਂ ਤਿਆਰ ਸੀ, ਹੁਣ ਕੀ ਹੋ ਗਿਆ ਤੈਨੂੰ?
ਮੈਂ ਉਹੀ ਤਾਂ
ਨਹੀਂ, ਜਦ ਤੈਨੂੰ ਮੈਂ ਆਪਦੀ ਜ਼ਿੰਮੇਵਾਰੀ ਤੇ ਕਿਹਾ ਨਾ ਵੀ ਸਾਡੀ ਜ਼ਿੰਮੇਵਾਰੀ ਤੇ ਆ ਜਾ ਤੂੰ, ਚੱਲ।
ਉਹ ਤਾਂ ਗੱਲ ਠੀਕ ਹੈ।
ਹੁਣ ਕੀ ਗੱਲ ਹੋ ਗਈ?
ਤੂੰ ਭਾਈ ਸਾਡੀ ਤੂੰ ਸਾਡੀ ਭੈਣ ਆ, ਸਾਡੀ ਕੁੜੀ ਆ, ਤੂੰ ਸਾ- ਸਾ- ਸਾਡੇ ਕਹੇ ਤੇ ਸਾਨੂੰ ਚੱਲ ਸਾਡੇ ਨਾਲ, ਐਦਾਂ ਨਹੀਂ ਕੋਈ ਗੱਲ ਹੈਗੀ।
ਗੱਲ ਹੋ ਗਈ ਹੁਣ?
ਅਸੀਂ ਹਰੇਕ ਤਿੰਨ ਤਿੰਨ ਘਰ ਵਸਾਉਂਦੇ ਆ ਦਿਹਾੜੀ ਦੇ ਵਿੱਚ, ਅਸੀਂ ਇੱਕ ਇੱਕ ਲਫ਼ਜ਼ ਸਾਨੂੰ ਸਾਰਾ ਗਤੀਵਿਧੀ ਦਾ ਪਤਾ ਲੱਗ ਜਾਂਦਾ, ਕਿਹੜਾ ਕਿਵੇਂ ਆ ਕਿਹੜਾ ਨਹੀਂ।
ਜੇ ਤਾਂ ਇਹਦੇ ਨਾਲ ਨਹੀਂ ਰਹਿਣਾ ਤਾਂ ਤੈਨੂੰ ਸੌ ਦੀ ਸੁਣਾਉਣਾ ਮੈਂ ਇੱਕ। ਜੇ ਤਾਂ ਨਹੀਂ ਬੰਦੇ ਨਾਲ ਰਹਿਣਾ, ਨਾ ਨਾ ਰਹਿ, ਆਪਦੇ ਬੱਚਿਆਂ ਨਾਲ ਰਹਿ।
ਆਪਣੇ ਘਰੇ ਰਹਿ।
ਤੂੰ ਘਰ ਸੰਭਾਲ ਆ, ਉੱਥੇ ਘਰ ਨਹੀਂ ਤਾਂ
ਆਪਦੇ ਘਰੇ ਰਹਿ।
ਨੌਜਵਾਨ ਮੁੰਡੇ ਨੂੰ ਹੁਣ ਤੈਨੂੰ ਕਿਵੇਂ ਕਹਿਣ ਹੁਣ ਤਾਂ ਬਰਾਬਰ ਦੇ ਬੱਚੇ ਨੇ ਤੇਰੇ।
ਮੁੰਡੇ ਆ ਮਿਲ ਜੋਲ ਆਪਣੇ ਮਾਂ ਸੱਸ ਨੂੰ ਮਿਲ, ਤੂੰ ਆਪਣੇ ਘਰੇ।
ਹੈਂ?
ਇਸਨੇ ਨਾ ਆਪਣੀ ਭੈਣਾਂ ਨੂੰ ਵੀ ਔਰ ਭਾਈ ਨੂੰ ਵੀ, ਸਾਰਿਆਂ ਨੂੰ ਨਾ ਮੇਰੇ ਬਾਰੇ ਪੁੱਠਾ ਸਿੱਧਾ ਸਿਖਾਇਆ। ਕਹਿੰਦਾ ਮੇਰਾ ਸਹੁਰਾ ਮੈਨੂੰ ਸ਼ੁਰੂ ਤੇ ਹੀ ਪਤਾ ਕੀ ਕਹਿੰਦਾ, ਸਹੁਰੇ ਮਾਰੇ ਖਾਨਦਾਨ ਕੀ ਕਹਾਂ ਹੈ ਹਮਾਰੇ ਘਰ ਆਏਗੀ ਹੈ। ਫਿਰ ਇਸਨੇ ਪਿੱਛੇ ਸੀ ਮੇਰੇ ਪਰ ਇਲਜ਼ਾਮ ਲਗਾਇਆ। ਮੈਂ ਦਵਾਈ ਲੈਣ ਆ ਗਈ ਸੀ ਇੱਥੇ ਆਪਣੇ ਘਰੇ, ਮੈਨੂੰ ਇਹ ਦਿਖਾਉਂਦੇ ਸੀ ਮੈਨੂੰ ਇੱਥੇ ਪੈਰਾਂ ਤੇ।
इसके अंदर तो जादू आ कोई।
ਇਹ ਪਤਾ ਕੀ ਕਹਿੰਦਾ ਸੀ ਇਹ ਤਾਂ ਕਹਾ ਮੈਨੂੰ ਕਹਾ ਨਸ਼ਾ ਖਵਾਉਂਦੀ ਹੈ ਕਹਾ ਮਾਂ ਤੇ ਲਿਆ ਲਿਆ ਕੇ।
ਵਹਿਮ ਹੀ ਹੈ ਇਹ।
ਹੁਣ ਇਸ ਚੀਜ਼ ਦਾ ਮੈਂ ਕਿਆ ਸਬੂਤ ਦਿਉ? ਫਿਰ ਇਹ ਸਵੇਰੇ ਸਵੇਰੇ ਆਪਣੇ ਉਹ ਪਾਪੇ ਨੂੰ ਲਿਆ ਬੁਲਾ ਕੇ, ਕਹਿੰਦਾ ਕਹਾ ਮੈਂ ਤਾਂ ਕਹਾ ਪੜ੍ਹ ਕੇ ਪਤਾ ਵੀ ਨਹੀਂ ਰਹਿੰਦਾ ਕਿੱਥੇ ਪੜਿਆ ਕਿੱਥੇ ਨਹੀਂ ਹੈ ਨਾ, ਮੈਨੂੰ ਕੁਝ ਖਵਾ ਰਹੀ ਹੈ ਕਹਾ। और जबकि इसने अपना सारा घर ना बिल्ली की तरह खरेड़ा है, इसने सारा घर, इसਨੂੰ कहीं भी कुछ नहीं मिला। मैंने इसਨੂੰ बोलिया कि मैं ਤੈਨੂੰ ਅਗਰ ਕੁਝ ਖਵਾ ਵੀ ਰਹੀ ਹਾਂ, ਚੱਲ ਤੂੰ ਮੈਡੀਕਲ ਕਰਵਾ, ਮੈਡੀਕਲ ਕਰਵਾ।
ਹੁਣ ਸਾਡੀ ਨਹੀਂ ਮੰਨਣ
ਇਹ ਤਾਂ ਆਪਣੀ ਸਾਰੀ ਸੁਣਾ ਕੇ ਬੈਠਾ, ਮੈਂ ਕਿਹਨੂੰ ਸੁਣਾਵਾਂ?
ਫਿਰ ਹੁਣ ਹੁਣ ਤੁਸੀਂ ਕਿਹੜਾ ਮੰਨਦੇ ਪਏ ਹੋ?
ਹੁਣ ਭਾਈ ਅਸੀਂ ਸਾਰੀਆਂ ਗੱਲਾਂ ਸੁਣ ਲਈਆਂ ਸੀ।
ਯਾਰ ਰਿਕਾਰਡ ਵੀ ਹੋ ਗਿਆ, ਸਾਰਾ ਕੁਝ ਹੋ ਗਿਆ।
ਫਿੱਟ ਲਾਉਣ ਦੀ ਕਹਿੰਦੇ ਸੀਗੇ ਵੀ
ਨਹੀਂ ਸੁਣਾ ਕੇ ਬੰਦਾ ਤੁਰੇ ਤਾਂ ਹੀ ਜਾ ਜਦ ਤੂੰ ਆਦੇ ਬੱਚਿਆਂ ਕੋਲ ਨਹੀਂ ਤੁਰਦੀ, ਜਦ ਤੈਨੂੰ ਸੌ ਦੀ ਕਹਤੀ ਉਹ ਬੰਦ ਨੂੰ ਅਸੀਂ ਨਾਲ ਨਾਲ ਲੈ ਜਾਂਗੇ।
ਅਸੀਂ ਨਾਲ ਲੈ ਜਾਣਾ ਭਾਈ।
ਜਿੱਦ ਬੜੀ ਬੈਠੀ ਆ ਵੀ ਹਾਂ ਮੈਂ ਤਾਂ ਜਾਂਦੀ ਨਹੀਂ, ਆਏ ਨਹੀਂ ਹੁੰਦੀਆਂ ਗੱਲਾਂ।
ਬਾਈ ਜਿਵੇਂ ਤਾਂ ਕਰ ਰੱਖਿਆ।
ਘਰ ਵਸਾਓ।
ਮੁੜੀ ਦਾ ਮੁੜੀ ਦਾ ਹੁੰਦਾ ਭਾਈ।
ਨਾ ਕਰੋ।
ਮਾਤਾ, ਤੁਸੀਂ ਵੀ ਸਮਝਾਓ ਕੁੜੀ ਨੂੰ, ਕੋਈ ਗੱਲ ਨਹੀਂ, ਇੰਨਾ ਥੋੜੀ ਹੁੰਦਾ ਵਾ, ਤੁਸੀਂ ਵੀ ਕਹੋ ਅਸੀਂ ਆਏ ਹਾਂ ਅਸੀਂ। ਹਾਂ, ਮੰਨੀ ਦਾ ਹੁੰਦਾ।
ਆਪ ਦੁਖੀ ਆ।
ਭੈਣ ਬਣ ਕੇ ਦੇਖੇ ਇੱਧਰ।
ਅਗਰ ਜੇ ਨਹੀਂ
ਉਹ ਜਦ ਤੂੰ ਘਰੋਂ ਜਾਏਂਗੀ ਸੁਖੀ ਹੋ ਜਾਣਗੇ ਉਹ।
ਮੈਂ ਆਪਣੇ ਆਪ ਦੁਖੀ ਆ।
ਦੱਸ।
ਅਗਰ ਜੇ ਇਹਨਾਂ ਨੂੰ ਥੋੜਾ ਸਾ ਵੀ ਵਿਸ਼ਵਾਸ ਹੁੰਦਾ ਨਾ ਵੀ ਇਹ ਬੰਦਾ ਠੀਕ ਹੈ, ਚਲੋ ਕੋਈ ਬਾਤ ਨਹੀਂ, ਇਹਨਾਂ ਨੇ ਮੈਨੂੰ ਕਬ ਕਾ ਤੋੜ ਦੇਣਾ ਥਾ, ਕਬ ਕਾ ਤੋੜ ਦੇਣਾ ਥਾ ਇਹਨਾਂ ਨੇ ਮੈਨੂੰ।
ਹੁਣ
ਇਸ ਹਾਲਾਤ ਦੇਖ ਕੇ ਹੁਣ ਮੇਰੀ ਮੰਮੀ ਵੀ ਮੈਨੂੰ ਜਵਾਬ ਦਿੰਦੀ ਹੈ, ਸਾਰੇ ਜਵਾਬ ਦਿੰਦੀ ਹੈ।
ਉਹ ਮੰਮੀ ਮੰਮੀ ਕੋਈ ਜਵਾਬ ਨਹੀਂ ਦਿੰਦੀ, ਆਪ ਹੀ ਤੂੰ ਜਵਾਬ ਦੇਈ ਜਾਂਦੀ ਆ।
ਇਹਨਾਂ ਕੀ ਉਸ ਪਰ ਨਹੀਂ ਚੱਲਦੀ, ਮੈਂ ਖੁਦ ਆਪ ਜ਼ਿੰਦਗੀ ਦੀ ਮੈਂ ਇਹਨਾਂ ਕੀ ਗੱਲ ਬਾਤ ਨਹੀਂ ਸੁਣਦੀ ਹੈ। ਅਗਰ ਜੇ ਮੈਨੂੰ ਥੋੜਾ ਸਾ ਵੀ ਵਿਸ਼ਵਾਸ ਹੁੰਦਾ ਔਰ ਇਸ ਪਰ ਭਰੋਸਾ ਹੁੰਦਾ ਵੀ ਹਾਂ ਵੀ ਚਲੋ ਕੋਈ ਬਾਤ ਨਹੀਂ, ਇੱਕ ਬਾਰ ਨਹੀਂ, ਮੇਰੀ ਸਾਰੀ ਜ਼ਿੰਦਗੀ ਇਸੀ ਤਰ੍ਹਾਂ ਹੀ ਕਟੀ।
ਚਲੋ ਹੁਣ ਤੁਸੀਂ ਪੁਰਾਣੀਆਂ ਛੱਡੋ, ਹੁਣ ਤੁਹਾਡਾ ਆਖਰੀ ਜਵਾਬ ਹੈ, ਨਹੀਂ ਜਾਣਾ। ਹੁਣ ਬੀਬਾ ਇੱਕ ਮਿੰਟ, ਨਹੀਂ ਜਾਣਾ ਨਹੀਂ ਜਵਾਬ ਆ, ਫਿਰ ਸਾਡੇ ਵਾਲੀ ਵੀ ਲਾਜ ਨਹੀਂ ਰੱਖਣੀ ਹੈਗੀ।
ਨਹੀਂ, ਚੱਲ ਮਾਤਾ ਦਾ ਬਾਬੇ ਦਾ।
ਨਹੀਂ ਬਾਬਾ ਜੀ, ਮੈਂ
ਸਿੰਘਾਂ ਦੀ ਲਾਜ ਨਹੀਂ ਰੱਖਣੀ ਹੈ ਕਿ ਤੁਸੀਂ ਗੁਰੂ ਦੇ ਸਿੰਘ ਹੋ ਫਿਰ ਵੀ, ਹਨਾ?
ਨਹੀਂ ਦੇ ਦੇ, ਫਿਰ ਅਸੀਂ ਵੀ ਚੱਲਦੇ ਆ।
ਮਾਤਾ ਮਾਤਾ।
ਪਿੱਛੇ ਕਮਾਈ ਕਰੀ ਜਾਂਦੇ ਆ।
ਮਾਤਾ ਸਮਝਾਓ, ਐ ਨਹੀਂ ਕਰੀਦਾ ਹੁੰਦਾ। ਮੇਰਾ ਪੁੱਤ ਬਣ ਕੇ ਐ ਨਹੀਂ ਕਰੀਦਾ ਹੁੰਦਾ।
ਤੂੰ ਜੇ ਨਹੀਂ ਜਾਂਦੀ।
इनके ऊपर कुछ नहीं है।
ਹਾਂ, ਮੈਂ ਸਾਰੀਆਂ ਜ਼ਿੰਮੇਵਾਰੀਆਂ ਲੈਣ ਲੱਗ ਰਹੇ ਇਸਕੀਆਂ ਭਾਈ।
ਇਸ ਤੋਂ
ਅੱਗੋਂ ਵਾਸਤੇ ਹੀ
ਭਾਈ ਤੁਸੀਂ ਵੀ ਸਮਝਾਓ।
ਸਾਰੀ
ਤੇ ਫਿਰ ਮੈਂ ਤਾਂ ਹੋਰ ਕੁਝ ਨਹੀਂ ਕਰ ਸਕਦੀ, ਫਿਰ ਤਾਂ ਮੈਂ ਲਾਸਟ ਮੈਂ ਫੈਸਲਾ ਲਿਆ।
ਕੀ ਕੁੱਟ ਮਾਰ ਕਰਦਾ ਤੇਰੀ?
ਹਾਂਜੀ।
ਹੈਂ?
ਵੀ ਹੁੰਦੀ ਸੀ।
ਕੀ ਹੱਥ ਚੱਕਦਾ? ਕੌਣ ਚੱਕਦਾ, ਮੁੰਡਾ ਕਿ ਘਰ ਵਾਲਾ?
ਘਰ।
ਘਰ ਵਾਲਾ ਚੱਕਦਾ। ਮੁੰਡਾ ਨਹੀਂ ਡੱਕਦਾ ਵੀ ਮੁੰਡਾ ਐਡਾ ਗੱਭਰੂ ਹੋ ਗਿਆ?
ਹਾਂਜੀ, ਇਹ ਤਾਂ ਬਾਹਰ ਰਹੀ ਨੇ।
ਹੈਂ?
ਇਹ ਤਾਂ ਬਾਹਰ ਰਹੀ, ਇਹ ਘਰ ਨਹੀਂ ਰਹਿੰਦੇ ਸੀ।
ਚਲ ਹੁਣ ਤਾਂ ਇਹ ਗਲਤੀ ਮੰਨਦਾ ਇਹ ਗੱਲ ਦੀ, ਚੱਲ ਜਿਹੜੀ ਹੋ ਗਈ, ਪਤਾ ਪਤਾ ਗੱਲ ਕੀ ਆ ਮੇਰੀ ਸੁਣ।
ਇਹ ਤਾਂ ਬਾਬਾ ਜੀ ਨਾ ਮਤਲਬ ਗਲਤੀ ਕਰਕੇ ਨਾ ਗਲਤੀ ਮੰਨ ਵੀ ਲੈਂਦਾ, ਫਿਰ ਦੁਬਾਰਾ।
ਨਹੀਂ, ਹੁਣ ਅਸੀਂ ਬੈਠੇ ਆ, ਇਹ ਖੁੱਡਾ ਵੀ ਕੁੱਟਦੇ ਆ, ਸਾਡੇ ਕੋਲ ਇਹ ਗੱਲ ਨਹੀਂ ਹੈਗੀ ਵੀ ਜੇ ਕਰੂਗਾ।
ਅਸੀਂ ਆਪਣੀ ਜ਼ਿੰਮੇਵਾਰੀ ਤੇ ਲੈ ਕੇ ਜਾਵਾਂਗੇ।
ਨਾ ਤੁਸੀਂ ਕਾਹਤੋਂ ਭਾਈ ਚੁੱਕ ਕੁੱਟਦੇ ਹੋ ਕੁੜੀ ਨੂੰ?
ਹੈਂ ਆਏ ਤੇ ਤਾਂ ਦੁਕਾਨ ਤੇਰਾ ਆਪਦਾ ਪਰਿਵਾਰ ਖਰਾਬ ਹੋ ਰਿਹਾ ਸਾਰੇ।
ਬੱਚੇ ਗੱਭਰੂ ਆ, ਦਾੜੇ ਵਾਲੇ ਗੱਭਰੂ, ਬੱਚੇ ਗੱਭਰੂ ਆ ਹੁਣ ਮੁੰਡੇ।
ਆਏ ਨਹੀਂ ਪੇਕੇ ਰਹਿ ਕੇ ਨਹੀਂ ਚੱਲਦੀ ਹੁੰਦੀ ਗੱਲ, ਸਿਆਣੀ
ਬਾਬਾ ਜੀ, ਪਤਾ ਕੀ,
ਸਰਦਾਰ ਜੀ,
ਬਣ ਜਾ ਤੂੰ। ਕਿੰਨਾ ਕੁ ਚਿਰ ਤੈਨੂੰ ਰੱਖ ਲੈਣਗੇ?
ਹੁਣ ਛੋਟੇ ਛੋਟੇ ਹੁੰਦੇ ਸਾਰੇ ਹਾਂ ਪਾਲ ਲਏ ਆ, ਵੱਡੇ ਕਰ ਲਏ, ਹੁਣ ਵੱਡੇ
ਛੋਟੀ ਉਮਰ ਚ ਕੰਮ
ਕਿੰਨਾ ਕੁ ਚਿਰ
ਹੋ ਗਏ ਆ।
ਕੰਮ ਚੱਲ ਜਾਂਦਾ ਬੱਚੇ ਉਹ।
ਰੱਖ ਲੈਣਗੇ? ਕੋਈ ਕਿਸੇ ਨੂੰ ਨਹੀਂ ਰੱਖ ਸਕਦਾ ਜੇ ਤੇਰੀ ਨਹੀਂ।
ਜਦੋਂ ਇਹ ਛੋਟੇ ਸੀ ਨਾ, ਮੈਂ ਸਭ ਕੁਝ ਸਹਿਣ ਕਰਦੀ ਆਈ ਸਿਰਫ ਬੱਚਿਆਂ ਕਰਕੇ ਵੀ ਮੇਰੇ ਬੱਚੇ ਵੱਡੇ ਹੋ ਜਾਣਗੇ, ਮੇਰੀ ਸਪੋਰਟ ਕਰਨਗੇ। ਪਰ ਬੱਚੇ ਵੀ ਇਹਨੇ ਮਤਲਬ ਬਾਹਰ ਹੀ ਰੱਖੇ, ਬੱਚਿਆਂ ਨੂੰ ਵੀ ਕੁਝ ਨਹੀਂ ਪਤਾ ਹੈ। ਇਹਨੂੰ ਬੋਲਣ ਵੀ ਨਹੀਂ ਦਿੰਦਾ, ਖੰਘਣ ਵੀ ਨਹੀਂ ਦਿੰਦਾ ਹੈ ਬੱਚਿਆਂ ਨੂੰ।
ਨਹੀਂ ਪਤਾ ਗੱਲ ਕੀ ਆ, ਦੇਖ ਜੇ ਤੇਰੀ
ਸਰਦਾਰ ਜੀ, ਉਹਨਾਂ ਤੋਂ ਪੁੱਛੋ ਪਹਿਲਾਂ।
ਮੇਰੇ ਬੱਚੇ ਹੁਣ ਤੱਕ ਵੀ ਕੁਝ ਨਹੀਂ ਬੋਲਦੇ।
ਜੇ ਤੇਰੀ ਇਹਦੇ ਨਾਲ ਨਹੀਂ ਬਣਦੀ, ਸਿਆਣੀ ਗੱਲ ਇਹ ਆ, ਤੇਰੇ ਬੱਚੇ ਜਵਾਨ ਨੇ, ਤੂੰ ਉਹਨਾਂ ਨਾਲ ਰਹਿ ਸਕਦੀ ਆ, ਠੀਕ ਨਹੀਂ ਗੱਲ? ਇੱਥੇ ਵੀ ਤਾਂ ਰਹੀ ਜਾਂਦੀ ਆ ਤੂੰ।
ਮੈਂ ਕਿਸੇ ਨਾਲ ਨਹੀਂ ਰਹਿਣਾ, ਬਸ ਮੈਂ ਤਾਂ
ਸਰਦਾਰ ਜੀ, ਉਹਨਾਂ ਤੋਂ ਪੁੱਛੋ ਇਹ
ਹੈਂ?
ਛੱਡਣਾ ਇਹਨਾਂ ਨੂੰ।
ਸਰਦਾਰ ਜੀ, ਉਹਨਾਂ ਤੋਂ ਪੁੱਛ ਕੇ ਬੋਲਣਾ
ਕੀ ਹਰਣਾ ਕੀ ਹਰਣਾ, ਆਏ ਨਹੀਂ ਚੱਲਦੀ ਹੁੰਦੀ ਗੱਲ, ਕਿੰਨਾ ਚਿਰ ਰੱਖ ਲੈਣਗੇ ਤੈਨੂੰ ਇਹ?
ਭਾਈ
ਪਹਿਲਾਂ ਉਹਨਾਂ ਤੋਂ ਪੁੱਛ ਕੇ
ਕੋਈ
ਪਰਿਵਾਰ ਨੂੰ
ਬੋਲਣਾ
ਗੱਲ नहीं, अगर मैं अगर
ਦੇਖੋ।
ਹੈ ਨਾ।
ये नहीं भी रखेंगे ना, मैं ਕੱਲੀ रहने की भी दम रख लूँ बाबा जी, क्योंकि मैं जिंदगी तो बहुत ज़्यादा दुखी हो चुकी हूँ।
ਉਹਨਾਂ ਨੂੰ ਪੁੱਛਾਂਗੇ, ਪੁੱਛਾਂਗੇ ਉਹਨਾਂ ਨੂੰ ਪੁੱਛੋ ਨਾ ਪਹਿਲਾਂ।
ले अब कुर्सियां दे कर देखो ले
ਉਹ ਦੁਖੀ ਨੂੰ ਬੱਚੇ ਤੇਰੇ ਤੋਂ, ਉਹਦੇ ਬੱਚਿਆਂ ਦਾ ਤਾਂ ਹੈ ਨਹੀਂ ਗਾ। ਮੈਂ ਤਾਂ ਤੇਰੇ ਹਾਂ ਦੋ ਦਿਨ ਤੂੰ ਉਹ ਦਿਨ ਕੀ ਕਹਿੰਦੀ ਸੀ ਤੂੰ ਮੈਨੂੰ?
ਕੋਈ ਗੱਲ ਨਹੀਂ, ਮੇਰੇ ਬੱਚੇ ਕਮਾ ਕੇ ਖਾਣੇ ਜੋਗੇ ਹੋ ਗਏ, ਆਪਣਾ ਆਪਾ ਸਾਹਮਣੇ ਜੋਗੇ ਹੋ ਗਏ, मैंने कर दिए। अभी ये नहीं है कि ये दूध ਪੀਂਦੇ ਬੱਚੇ हैं। फिर ਹੁਣ ਜ਼ਿਆਦਾ ਦੁੱਖ ਵੀ ਅਗਰ ਇਹ ਛੋਟੇ ਆ, ਇਹਨਾਂ ਨੂੰ ਪਤਾ ਨਹੀਂ ਹੈ ਆਪਣੀ ਜ਼ਿੰਦਗੀ ਦੇ ਬਾਰੇ में।
ਜ਼ਿੰਦਗੀ ਮਾਂ ਦਾ ਮਾਂ ਹੀ ਹੁੰਦੀ ਆ, ਠੀਕ ਆ? ਐ ਨਹੀਂ ਛੱਡੀ ਦੇ ਹੁੰਦੇ ਬੱਚੇ ਆਪਣੇ ਚੱਲ ਜੇ, ਠੀਕ ਨੀ?
ਆਦਮੀ ਤੀਵੀਂ ਦੀ ਵੀ ਕੋਈ ਲੜਾਈ ਹੁੰਦੀ ਆ, ਆਦਮੀ ਦੀ ਲੜਾਈ ਹੋਈ ਫੇਰ ਇਕੱਠੇ ਇੱਕੋ ਇੱਕੇ। ਜੇ ਦੁਬਾਰਾ ਗਲਤੀ ਕਰੂਗਾ
ਉਹ ਬੰਦਾ ਗਲਤੀ ਮੰਨਦਾ ਵੀ ਹਾਂ ਕਰਦਾ ਹੁਣ।
ਝਿੜਕਿਆ, ਕਹਾ ਤੁਸੀਂ ਮੋਬਾਈਲ ਕਿਉਂ ਦੇਖ ਰਹੀ ਹੈ, ਦੋਵੇਂ ਮਾਂ ਧੀਆਂ ਪੜੀ ਹੋਈ। ਤੇ ਮੈंने ਆਪਣਾ ਮਤਲਬ ਇਸ ਇਤਨੀ ਗੱਲ ਪਿੱਛੇ ਬੋਲਚਾਲ ਹੋ ਗਈ ਤੇ ਮੈਂ ਵੀ ਇਸ, ਇਸਕੇ ਮੂਹਰੇ ਬੋਲ ਗਈ ਤੇ ਇਹਨੇ ਨਾ ਮੈਨੂੰ ਛੇਤਿਆ, ਥੱਪੜ ਮਾਰਿਆ ਇਸਨੇ ਮੇਰੇ, ਕੁੱਟਿਆ ਮਾਰਿਆ। ਕੁੜੀ ਵੀ ਬਲਕਿ ਉਠੀ, ਇਹਨੇ ਕੁੜੀ ਨੂੰ ਵੀ ਕੁੱਟਿਆ ਤੇ ਕੁੜੀ ਨਾ ਉਧਰ ਚਲੀ ਗਈ। ਮੈਂ ਚਾਚੇ ਨੂੰ ਬੁਲਾ ਕੇ ਲੈ ਕੇ ਆਂਦੀ ਆ, ਉਹਦੇ ਪਿੱਛੇ ਪਿੱਛੇ ਮੈਂ ਵੀ ਚਲੀ ਗਈ। ਮੈंने ਬੋਲਿਆ, ਮੈਂ ਹਾਂ ਮੈਂ ਵਹਾਂ ਇਸ ਨੂੰ ਕਹਿੰਦੀ ਆ ਬਲਵਿੰਦਰ ਨੂੰ ਵੀ ਇਹ ਸਾਨੂੰ ਕੁੱਟ ਰਿਹਾ ਆ। ਜਦੋਂ ਮੈਂ ਉੱਧਰ ਗਈ ਆ, ਮੈਂ ਉਹਨੂੰ ਕਿਹਾ ਵੀ ਹਾਂ, ਇਹ ਨਾ ਮੈਨੂੰ ਕੁੱਟ ਰਿਹਾ ਆ। तो वो हमारी सुन के इसकी तरफ आ गया, कहा भी हाँ तो क्यों मार रहा है उनको। उसਨੂੰ इसने पता नहीं क्या बोलिया क्या नहीं बोलिया, वो उधर ते ही वापस पैर गया। तो उसਨੂੰ कह रहा, उन्होंने मेरी ਕੁੜੀ ਨੂੰ हाँ कहा था, कहा क्यों कहा मुरा बोलना कहा उसके कहा। तो उसने ना मेरी ਕੁੜੀ ना यूं गल ते पकड़ ली मेरे ਦਿਓਰ ने।
ਅੱਛਾ,
मैंने उसकी बाँह पकड़ के कह दिया, माँ भी देख इसਨੂੰ माँ कुछ कहना है। मैं कहा इसकी कोई गलती नहीं है, है जब जिस टाइम मैंने उसकी यूं बाँह भी करी ना पीछे हैं, उसने ना मेरा पकड़ के दे थप्पड़ दे थप्पड़, ने दरवाजा के माँ खड़ी सी मैं।
ਉਹਦੀ ਵੀ ਗਲਤੀ ਆ ਇਹ, ਕੁੜੀ ਨੂੰ ਕਿਉਂ ਹੱਥ ਲਾਉਂਦਾ ਉਹ?
जिस टाइम मैं उसने फेंका भी मारी ना, उसकी ना चप्पल निकल गई पैर मते और वो उसकी जनानी ने पीछे धक्का दे दिया उसने। तो इतनी दूर खड़ा था मेरे ते, तो मैंने ना उसका ठेका यूं चप्पल भी मारी ना, फेंका, वो उसका लगी भी नहीं, वो साइड में गिर गई चप्पल, लगी नहीं है उसका। फिर उसने मैं और कुट्टी, इतनी ज़्यादा कुट्टी भी यहाँ तक कि मेरा सारा मुंह भी सूज गया था, दंद भी बढ़ गए थे, बुरा हाल कर दिया था उसने मेरे कुट कुट के। सिर्फ
ਜੇਠ ਲੱਗਦਾ, ਜੇਠ ਲੱਗਦਾ,
अरे वो कह रहा मेरी माँ फड़
ਜੋਰ
ਦਿਓਰ है
का परा करी कहा
ਦਿਓਰ,
ਜੋਰ
ਦਿਓਰ, हाँ जी, इतना ज़्यादा ਕੁੱਟਿਆ।
ਦਿਓਰ ਨੇ ਕੁੱਟਿਆ ਹੈ।
फिर उसने अपने आप को बचाने करके पता क्या बोलिया, इसने तो कहा पहला मेरा जुत्ती मारी है
ਤੇ ਪਰਚਾ ਕਰਾਉਣਾ ਸੀ ਉਹਦੇ ਬੰਦੇ ਤੇ।
ਅੱਛਾ,
हैं।
ਇਹ ਤਾਂ ਉਹਦੀ
फिर
ਹੈਂ?
ਗਲਤੀ ਹੈ।
ਸੀ ਨਾ ਐਵੇਂ ਛਾਤੀ ਤੇ ਗੱਲਾਂ ਹੱਥ ਮਾਰ ਮਾਰ ਕੇ ਗੱਲਾਂ ਕਰਦਾ ਸੀ ਇਹ।
ਸ਼ਰੀਕਾ ਭਾਈਚਾਰਾ ਵਾ, ਬੱਚਿਆਂ ਨੂੰ ਤਾਨੇ ਮਿਹਣੇ ਆ। ਅਗਲੇ ਕਹਿੰਦੇ ਮਾਂ ਆਉਂਦੀ ਨੀ, ਪੇਕੇ ਜਾ ਕੇ ਬੈਠੀ ਆ। ਉਹ ਬੱਚਿਆਂ ਨੇ ਕੱਲ ਨੂੰ ਆਪਣੇ ਵਿਆਹ ਵੀ ਕਰਨੇ ਬੱਚਿਆਂ ਦੇ, ਕੱਲ ਨੂੰ ਆਉਣੀਆਂ ਵੀ
ਪਾਣੀ
ਕੋਈ ਗੱਲ ਨਹੀਂ,
ਹੈਗੀਆਂ
ਨਹੀਂ ਪੁੱਤ।
ਇਹ ਇਹ ਪਿਆਰ ਵੀ
ਪੁੱਤ।
ਆਪਣੀ ਵੀ ਜੀ ਘਰ ਆਂਦੀ
ਗਏ ਪਿਆਰ
ਹਾਂ,
ਹੈ ਨਹੀਂ ਤੇ ਪੁੱਛ ਕਾ ਚੱਲਣੀ ਤੇ
ਬਾਬਾ।
ਸ਼ਰੀਕੇ ਵਿੱਚ ਨਾ ਬੱਚਿਆਂ ਦੀ ਬਦਨਾਮੀ ਕਰਾ ਵੀ, ਆਪਣੇ ਸ਼ਰੀਕੇ ਵਿੱਚ ਆਪ ਰਹਿ ਜਾ ਕੇ
ਫਰਕ ਹੋ ਜਾ ਜਦ ਆਵਾ ਘਰ ਆਇਓ ਇਹ ਤਾਂ ਘਰ ਆਂਦੀ ਹੋ ਨਹੀਂ ਆਏ।
ਉਹ ਮੈਂ ਤੁਹਾਨੂੰ ਸੌ ਦੀ ਇੱਕ ਸੁਣਾਤੀ ਵੀ ਇਹ ਬੰਦੇ ਨੂੰ ਇਹ ਨਾਲ ਲੈ ਜਾਂਦੇ ਆਪਦੇ ਬੱਚਿਆਂ ਦੇ।
ਟੌਰ ਨਾਲ।
ਇਹ ਤਾਂ ਜੀ ਚੱਲਣ ਤੇ ਵੀ ਤੰਗ ਹੋਆ ਜਦੂ ਰਾਤ।
ਹੈਂ?
ਇਹ ਹਾਂ ਲੀਲ ਹੋਆ ਕੀ ਲੱਤਾਂ ਪਰ ਬੁਰਾ ਹਾਲ ਹੋਆ ਕਾ ਬਤਾ।
ਮੈਂ ਜਿਹੜੀ ਤੁਹਾਨੂੰ ਤੁਸੀਂ ਗੱਲ ਤੇ ਆਉਂਦੇ ਕਿਉਂ ਨਹੀਂ ਕਿਸੇ ਗੱਲ ਤੇ?
ਤਾਂ ਬਈ ਆਪਾਂ ਇਸ ਨੂੰ ਨਾਲ ਲੈ ਜਾਂਗੇ।
ਇੱਥੇ ਬਿਠਾ ਕੇ ਸਾਜੂਗਾ ਇਹਦਾ।
ਇਹ ਆਪਣੇ ਬੱਚਿਆਂ
ਆਪਦੇ ਬੱਚਿਆਂ ਨੂੰ ਨਹੀਂ ਜਾਂਦੀ ਇਹ।
ਆਪਣਾ ਘਰ ਸਾਂਭੇ ਵੀ ਚੱਲ ਕੇ।
ਘਰ ਸੰਭਾਲ ਆਪਣਾ।
ਇਹਦਾ ਰਾ- ਇਹਦਾ ਮਹਾਰਾਜ ਰਾਜਿਆਂ ਮਹਾਰਾਜਿਆਂ ਨੇ ਨਹੀਂ ਕੁੜੀਆਂ ਰੱਖੀਆਂ ਹੈਗੀਆਂ, ਤੁਸੀਂ ਤਾਂ ਆਪ ਸਿਆਣੇ ਹੋ।
ਕਿਉਂ, ਸਹੀ ਗੱਲ ਆ।
ਕੋਈ ਨਹੀਂ ਜੀ ਰੱਖਦਾ ਹੈ ਕੁੜੀਆਂ ਦਾ।
ਫਿਰ ਤੁਸੀਂ ਜੇ ਜੇ
ਤਾਂ ਸਜ਼ਾ ਉੱਥੀ ਸਜ਼ਾ।
ਨਹੀਂ
ਇਹਦਾ ਜੇ ਬੰਦੇ ਨੇ ਗਲਤੀਆਂ ਕੀਤੀਆਂ ਮਹਾਰਾਜ, ਅਸੀਂ ਹੈਗੇ ਆ, ਬੈਠੇ ਆ, ਸਾਡੀਆਂ ਧੀਆਂ ਭੈਣਾਂ ਨੂੰ ਕਿਹੜਾ ਕੋਈ ਹੱਥ ਲਾਊਗਾ? ਅਸੀਂ ਬੈਠੇ ਆ, ਚਲੋ ਜ਼ਿੰਮੇਵਾਰੀ ਲੈਂਦੇ, ਬਾਬਾ ਜੀ ਜ਼ਿੰਮੇਵਾਰੀ ਲੈਂਦੇ ਨੇ ਫੁੱਲ। ਐ ਨਹੀਂ ਕਰੀਦਾ ਹੁੰਦਾ, ਕਹਿਣਾ ਮੰਨੀਦਾ ਹੁੰਦਾ।
ਅੱਗਾ ਨਵੀਆਂ ਤਾਜ਼ੀਆਂ
ਜੇ ਨਿਆਣੇ ਬੱਚੇ ਹੋਣ ਚੱਲ ਬੈਠੀ ਆ, ਆਪਾਂ ਕਹਿ ਦਿੰਦੇ ਬੈਠੀ ਆ, ਠੀਕ ਆ।
ਜ਼ਿੰਦਗੀ
ਉਹ ਬੱਚੇ ਗੱਭਰੂ ਆ, ਵੇਖ ਕਿੱਡਾ ਜਵਾਨ ਮੁੰਡਾ ਵਾ।
ਕੁੜੀ ਵਿਆਹੀ ਤੇ ਇਸ ਕਰਕੇ ਤੈਨੂੰ ਵੀ ਲੱਜਾ ਹੋਣੀ ਚਾਹੀਦੀ
ਪੋਤੇ ਵਾਲੀ ਹੋ ਗਈ, ਤੂੰ ਪੋਤੇ ਵਾਲੀ ਪੋਤੇ ਵਾਲੀ ਹੋ ਗਈ, ਅਜੇ ਵੀ ਹਲੇ।
ਗਾਂ ਉਹ ਕੀ ਕਹਿਣਗੇ?
बाबा जी आप मनु तो बोल रहे थे मतलब मुंडे नहीं नहीं, वो तो
ਇਸ ਨੂੰ ਵੀ ਬੋਲ ਰਿਹਾ ਮੈਂ।
ये नहीं बोल रहा था,
इसने तो यो शर्म करी नहीं है इस चीज की। इसने तो जुआई के सामने भी जुलूस कर दिया, बहू के सामने भी जुलूस कर दिया।
फिर इसकी गलती कह रहे हैं ना, वो गलती है इसकी।
ਇਹਨੂੰ ਚੰਗਾ ਕਹਿੰਦੇ ਆ।
ਚੰਗਾ ਤਾਂ ਨਹੀਂ ਕਹਿੰਦੇ।
ਆ ਤਾਂਹੀਓ ਨਹੀਂ ਬੋਲਦਾ ਹੈਗਾ ਭਾਈ ਉਹ।
ਇਹ ਤਾਂ ਹੋਰ ਬਾਤ ਹੈ।
ਜੇ ਉਹਨਾਂ ਦੇ ਵਿੱਚ ਗਲਤੀ ਆ ਤਾਂਹੀਓ ਚੁੱਪ ਕਰੇ ਬੈਠੇ। ਇੱਕ ਮਿੰਟ ਸ਼ਾਂਤੀ ਮਾੜਾ ਜਿਹਾ, ਇੱਕ ਮਿੰਟ ਸ਼ਾਂਤੀ ਮਾੜਾ ਜਿਹਾ। ਤਾਂਹੀਓ ਨਹੀਂ ਭਾਈ ਉਹ ਬੋਲਦਾ ਹੈਗਾ। ਕੋਈ ਗੱਲ ਨਹੀਂ, ਗੁੱਸੇ ਗਿੱਲੇ ਚਲੋ ਹੁੰਦੇ ਨੇ। ਜਦੋਂ ਤੁਹਾਡਾ ਗੁ- ਵਿਰੋਧ ਆ ਥੋੜਾ ਜਿਹਾ ਕੰਟਰੋਲ, ਤੁਸੀਂ ਵੀ ਥੋੜਾ ਜਿਹਾ ਹਾਜ਼ਮਾ ਰੱਖੋ। ਬਾਬਾ ਜੀ ਚੰਡੀਗੜ੍ਹ ਤੋਂ ਆਏ ਨੇ, ਐਦਾਂ ਦੀ ਗੱਲ ਹੋ ਗਈ। ਜੇ ਤੁਹਾਡੇ ਤੇ ਝਰੀਟ ਆ ਗਈ, ਬਾਬਾ ਜੀ ਦੇ ਕਹਿਣ ਦਾ ਮਤਲਬ ਮਾਤਾ ਦੇ ਝਰੀਟ ਆ ਗਈ, ਇਹ ਦਿਲ ਚੋਂ ਗੱਲ ਕੱਢ ਦੋ ਤੁਸੀਂ।
ਹੁਣ ਉਹਨੇ ਬੋਲਣਾ ਹੀ ਨਹੀਂ ਆ।
ये इसका यही काम है।
ਹੁਣ ਨਹੀਂ ਹੋਊਗਾ ਕੰਮ ਐਦਾਂ, ਹੁਣ ਨਹੀਂ ਹੋਊਗਾ।
ਇਸਨੇ ਇਹੀ ਚੱਜ ਕਰੇਗਾ। ਇਹ ਜਦੋਂ ਕੋਈ ਗੱਲ ਹੁੰਦੀ ਤਾਂ ਸ਼ਾਂਤ ਹੋ ਕੇ ਬੈਠ ਜਾਂਦਾ ਯਾਰ। ਜਦੋਂ ਉੱਥੇ ਜਾਂਦੇ ਆ, ਚਾਰ ਦਿਨ ਬਾਅਦ ਹੀ ਆਪਣਾ।
ਮਹਾਰਾਜ ਆ ਬਾਬਾ ਜੀ
ਤੂੰ ਚੱਕ ਲੈ, ਡਾਂਗ ਤੂੰ ਚੱਕ ਲੈ, ਜਦੋਂ ਬੋਲੂਗਾ ਤੈਂ ਚੱਕ ਲੈ, ਬੰਦ ਕਰਕੇ ਕੰਮ ਤੇਰੀ ਨਾ ਸੋਧਾ ਲਾ ਦੇ।
ਇਹ ਨਹੀਂ ਪਤਾ।
ਇਹ ਤਾਂ
ਮੈਂ ਜੀ ਮੰਨੇ ਨਾ इस, इसने ना मेरा ਜਦੋਂ ਮੈਂ ਕੁੜੀ आ रही थी उधर ते, तो हमारी रिश्तेदारी में डेथ हुई हुई थी डेथ हुई हुई थी तो मैंने इसमें बोलिया कि जो दा, दाल सब्जी लिया भी उसकी तो हजे संस्कार में टाइम लगेगा, अब तो दाल सब्जी लिया, कुड़ी आने लग रही उधर भी सवेर के चले हुए, मैं रोटी बना के चली जाऊंगी, ठीक है ना।
ਫਿਰ
तो मेरे ना मैंने ना ऐसे मतलब नौ टुकड़ा सी मैं लगी करना बैठ के इसके मुँह इस तरह बैठी, मैं बैठी इस तरह ही बैठा। इसने मेरा हाथ पकड़ के चक्कर मारेगा, की कर रही है कहीं। मैंने कह दिया नौ टुकड़ा है, नौ ही तो है और तो कुछ नहीं है, बोल किस तरह
ਉਹ ਚਲੋ ਇਹ ਨਿੱਕੀਆਂ ਨਿੱਕੀਆਂ ਗੱਲਾਂ ਵਾ, ਇਹ ਆਮ ਸਮੇਂ ਤੀ ਮਾਲਕ ਦੀ ਵੀ ਹੁੰਦੀ ਰਹਿੰਦੀ ਆ।
सुनो तो।
ਹਾਂਜੀ।
आप कौन से कह रहे हैं, मैं मेरी बात तो पूरी सुन लो, तो पहले भी अद्धी बात रहेगी थी। तो इस मैंने ना इसका आप कह रहे हैं ना भी हाँ इसको डांग चाक करो, तो उस बात को बतेरी मार। तो इसने ना मेरे कहा बोल किस तरह रही है कहा तो इसने ना मेरे थप्पड़ मारा उसी बात पर। मैंने क्या करा, इस तरह जुत्ती पड़ी थी, मैंने भी इसका यूं चक्का मार दी, मैं तो मेरा मार रहे, मैं भी तेरा मारूंगी।
ਹੂੰ ਹੂੰ ਹੂੰ
तो इसने ना इतनी की जुत्ती गई मेरा बाल फाड़ कर नीचे खड़ी इस दी, मैं दे टू हिम्मत कर दे दे जहां तक दे। इसने इतनी छेती मैं चार दिन मंजे पर से उठी थी। आप जो से कह रहे हैं ना, अगर मैंने बड़ी सी जुत्ती मार दी तो इसने इतना मारा तो।
ਇਹ ਹੋਇਆ ਨਾ ਭਾਈ ਉਦੋਂ ਪੰਚਾਇਤਾਂ 'ਚ ਆ। ਹੁਣ ਬਾਬੇ ਜ਼ਿੰਮੇਵਾਰੀ ਫੁੱਲ ਲੈਣਗੇ, ਕੋਈ ਝਰੀਟ ਵੀ ਤੁਹਾਨੂੰ ਕਹੀ ਜਾਂਦੇ ਆ, ਡਾਂਗ ਫਿਰੂ। ਜੇ ਤੁਸੀਂ ਨਾ ਗਏ, ਉਹ ਜਿੰਨੀ ਜਗ੍ਹਾ ਵਾ ਸਾਡੇ ਬਾਬੇ ਦੇ ਨਾਲ ਸੋਣੀ ਤੇ ਝੰਡਾ ਲੱਗੂਗਾ। ਜੇ ਤੁਸੀਂ ਘਰ ਸਭ ਸੰਭਾਲ ਸਕਦੇ ਹੋ, ਸੰਭਾਲ ਲਓ ਮਹਾਰਾਜ ਬੱਚੇ। ਇਦਾਂ ਗੱਲ ਆ, ਦੋ ਗੱਲਾਂ ਨੇ ਬਸ। ਨਹੀਂ ਸਿੰਘਾਂ ਨੇ ਘਰ ਸੰਭਾਲ ਲੈਣਾ, ਤੁਹਾਨੂੰ ਸਿੱਧੀ ਸਪਸ਼ਟ ਗੱਲ ਦੱਸੀ।
आप संभाल।
ਉਹ ਤੁਸੀਂ ਆਪਦੇ ਬੱਚਿਆਂ ਚ ਨੂੰ ਅਸੀਂ ਲਾਣ ਲੈ ਜਾਂਦੇ ਆ, ਉਹਦੇ ਗੱਲ ਮੁੱਕ ਗਈ।
ਮੇਰੀ ਭੈਣ ਬਣ ਕੇ ਗੁੱਸਾ ਨਹੀਂ ਕਰੀਦਾ ਹੁੰਦਾ।
ਨਾਲ ਲੈ ਜਾਂਦੇ ਅਸੀਂ।
ਇੱਥੇ ਰਹਿ ਕੇ ਕੀ ਕਰੇ ਤੂੰ? ਆਪਦੇ ਬੱਚਿਆਂ ਦੇ ਰਹਿ ਸਕਦੀ ਆ।
ਅਗਰ ਮੈਨੂੰ ਜਗ੍ਹਾ ਦਾ ਹੁੰਦਾ, ਪੈਸਾ ਦਾ ਹੁੰਦਾ,
ਉਹ ਜਗ੍ਹਾ ਜਗ੍ਹਾ ਇੱਥੇ ਹੀ ਰਹਿ ਰਹੇ ਆ ਸਾਰੇ।
ਜਗ੍ਹਾ ਕਿਸੇ ਨੇ ਕੁਝ ਨਹੀਂ ਕਰਨਾ, ਜਗ੍ਹਾ ਤੇਰੀ।
ਅਸੀਂ ਇਹਨੂੰ ਨਾਲ ਲੈ ਜਾਂਦੇ ਆ, ਠੀਕ ਹੈ ਨਾ?
ਸਭ ਕੁਝ ਹੋਊਗਾ।
ਮੇਰਾ ਸਾਰੀ ਚੀਜ਼ਾਂ ਤੋਂ ਮੋਹ ਟੁੱਟਿਆ ਵਾ, ਮੈਨੂੰ ਨਾ ਜਗ੍ਹਾ ਚਾਹੀਦੀ ਬਸ।
ਤੁਸੀਂ ਵੀ ਕਹੋ।
ਇੱਥੇ ਕਿੰਨਾ ਕੁ ਚਿਰ ਰਹਿ ਲਈ ਕਰੇ, ਦੱਸ?
ਕੋਈ ਨਾ ਬਾਬਾ ਜੀ, ਮੈਂ ਤਾਂ ਆਪਣੀ ਜ਼ਿੰਦਗੀ ਕੱਢ ਲਈ ਸੀ।
ਹੈ?
ਜਦ
ਨਹੀਂ ਜ਼ਿੰਦਗੀ ਨਹੀਂ ਨਾ, ਮੈਂ ਤੈਨੂੰ ਹੈਰਾਨ, ਚੱਲ ਤੇਰਾ ਬੰਦਾ ਤੈਨੂੰ ਆਪਦੇ ਬੱਚਿਆਂ ਦਾ ਨਹੀਂ ਹੈਗਾ ਮਾੜਾ ਮੋਟਾ?
ਘਰ ਬੈਠ ਕੇ
ਬਾਬਾ ਜੀ, ਮੈਨੂੰ ਕਿਸੇ ਦਾ ਵੀ ਮੋਹ ਨਹੀਂ ਰਿਹਾ ਬਸ।
ਇਹ ਜਿੱਥੇ ਰਹਿੰਦੇ ਇਹਨਾਂ ਦਾ ਕਲਿਆਣ ਹੈ।
ਮੇਰੇ ਬੱਚਿਆਂ ਨੂੰ ਵੀ ਦਵਲਦੇ ਆ ਰਾਤ ਨੂੰ।
ਨਹੀਂ, ਹੁਣ ਨਹੀਂ ਹੁੰਦਾ ਭਾਈ ਕੰਮ, ਜਦੋਂ ਕਹੀ ਤਾਂ ਜਿਵੇਂ
ਕੱਢਦੀ ਮੈਂ ਘਰ ਤੇ ਬਾਹਰ ਰਿਕਾਰਡਿੰਗ ਕਰਕੇ ਲੈ ਕੇ ਲਵਾ, ਇਹਨੂੰ ਆਪਣੇ ਬੱਚਿਆਂ ਦਾ ਵੀ ਨਹੀਂ ਹੈ।
ਉਹ ਯਾਰ ਤੁਹਾਨੂੰ ਸੌ ਦੀ ਇੱਕ ਕਹੀ ਨਾ, ਅਸੀਂ ਨਾਲ ਲੈ ਜਾਂਗੇ ਇਹਨੂੰ ਬੰਦੇ ਨੂੰ ਨਾਲ ਹੈਂ?
ਨਹੀਂ, ਕੋਈ ਅਗਰ ਕੋਈ ਗੱਲਬਾਤ ਹੋ ਜਾ ਜਦੀ ਪਹਿਲੇ ਤਾਂ ਮਿਲੇਗਾ ਬੈਠ ਜਾ।
ਘਰੇ ਤਾਂ ਬੈਠਾ ਕੇ।
ਸਾਲ ਵੀ ਨਹੀਂ ਵਿਆਹ ਨੂੰ ਹੋਏ ਤੁਹਾਰੇ ਬਾਹਰ
ਆਪ इसका घर जाकर देखो, इसने कितनी डरी।
ਅਸਲ 'ਚ ਤੁਸੀਂ ਵੀ ਨਹੀਂ ਚਾਹੁੰਦੇ ਵੀ ਇਹ ਜਾਵੇ, ਠੀਕ ਹੈ ਨਾ?
ਨਹੀਂ ਚਾਹੁੰਦੇ।
ਤੁਸੀਂ ਚਾਹੁੰਦੇ।
ਤੁਸੀਂ ਭਾਈ ਮਾਤਾ ਮੇਰੀ ਗੱਲ ਸੁਣੋ, ਤੁਸੀਂ ਭਾਈ ਸਾਥ ਦਿਓ ਸਾਡਾ, ਐ ਨਾ ਕਰੋ, ਇਹਨਾਂ ਦਾ ਸਾਥ ਨਾ ਦਿਓ। ਅਸੀਂ ਆਏ ਆ, ਤੁਸੀਂ ਕ- ਕ- ਰੱਖੋਗੇ ਹੁਣ ਇੰਨਾ ਚਿਰ ਕਿਵੇਂ? ਹਾਂਜੀ।
ਨਾ ਬੱਚਿਆਂ ਨੂੰ ਕਹੋ ਵੀ ਸਪੋਰਟ ਦਿੰਦੇ ਅਸੀਂ ਆਪਣੇ ਵੱਸੋਂ ਜਾ ਕੇ ਘਰ ਦੇ ਵਿੱਚ।
अगर जे मेरे घर के भी नहीं भी रखने के ना, मैं अपना कल्ली रह के अपना गुजारा कर लूंगी, पर मैं जिंदगी तो बहुत ज्यादा तंग हूँ, मैं और कुछ नहीं सहन कर सकती हूँ। मैं अपना आप मैं का अपना पेट पाल सकूँ।
ਨਹੀਂ, ਆ ਬੱਚੇ ਦਾ ਨਹੀਂ ਤੈਨੂੰ ਤਰਸ ਆਉਂਦਾ ਜਿਹੜਾ ਬਿਨਾਂ ਮਾਂ ਜਿੰਦੀ ਜੀ ਮਾਂ ਤੋਂ ਵੀ ਸ਼ਰੀਕਾਂ ਦੇ ਸਾਹਮਣੇ ਉੱਥੇ ਤੁਰਿਆ ਫਿਰਦਾ ਆ? ਬੱਚੇ ਦਾ ਨਹੀਂ ਤੈਨੂੰ ਤਰਸ ਆਉਂਦਾ?
अगर मेरे बच्चे मेरे मेरे साथ रहना चाहे, मेरे पास आना।
ਇੱਥੇ ਰਹਿ ਲੈਣਗੇ, ਪੇਕੇ ਰਹਿ ਲੈਣਗੇ ਤੇਰੇ ਕੋਲ ਬੱਚੇ ਤੇਰੇ?
ਆਪਣਾ ਮੈਂ ਆਪਣਾ ਘਰ ਬਣਾ, ਬਾਹਰ ਬਣਾ ਲੈ।
ਤਾਂ ਬਣਿਆ ਤੇ ਪਿਆ ਤੇਰਾ ਘਰ, ਬੂਹਾ ਤੇ ਜਿੰਦਰੇ ਲੱਗੇ ਆ।
ਨਹੀਂ, ਮੈਂ ਨਹੀਂ ਜਾਣਾ।
ਉੱਥੇ ਬੈਠ ਜਾ ਕੇ ਸ਼ਰੀਕੇ ਦੇ ਵਿੱਚ। ਜੇ ਉੱਥੋਂ ਵੇਚ ਕੇ ਹੋਰ ਕਿਤੇ ਬਣਾਉਣਾ ਤਾਂ ਗੱਲ ਕਰ ਵੀ ਉੱਥੇ ਰਹਿਣਾ ਨਹੀਂ ਹੈਗਾ। ਜੇ ਉੱਥੇ ਰਹਿਣ ਤੋਂ ਦਿੱਕਤ ਆ।
ਬੱਚਿਆਂ ਦੀ ਗੱਲ ਬੱਚਿਆਂ
ਜੇ ਤੁਸੀਂ ਸ- ਜੇ ਤੁਸੀਂ ਸਰਪੰਚ ਜਾਂ ਪੈਂਚਾਂ ਤੇ ਜਾਣਾ ਥਰੂ ਚਾਹੁੰਦੇ ਹੋ ਜਾਂ ਸਰਪੰਚ ਦਾ ਫੋਨ ਆਇਆ ਤੁਹਾਨੂੰ ਕਿਸੇ ਦਾ ਜਾਂ ਕੋਈ ਹੋਰ, ਭਾਈ ਦੱਸ ਦਿਓ ਸਾਨੂੰ ਕੋਈ ਗੱਲਬਾਤ ਆ ਦਿਲ ਦੀ।
ਸਰਪੰਚ ਰਾਹੀਂ ਆਏ ਆ, ਸਰਪੰਚ ਨੂੰ ਸਲਾਹ ਕੀਤੀ ਹੋਈ ਆ।
ਨਹੀਂ, ਤੁਹਾਨੂੰ ਇਹਨਾਂ ਨੂੰ ਫੋਨ ਆਇਆ ਹੋਵੇ ਵੀ ਅਸੀਂ ਤੁਸੀਂ ਕੋਈ ਗੱਲ ਨਹੀਂ ਅਸੀਂ ਹਾਂਜੀ।
ਬਾਹਰ ਗਏ ਹੋਏ ਜੀ।
ਜਾ
ਜਾ ਕੇ ਆਏ।
ਜਾ ਕੇ ਆਇਆ ਭਾਈ ਸਰਪੰਚ ਕੋਲੇ।
ਆਏ ਸਰਪੰਚਾਂ ਤੋਂ ਬਿਨਾਂ ਨਹੀਂ ਜਾਂਦੇ ਕਿਸੇ ਦੇ ਘਰ ਦੇ ਵਿੱਚ।
ਠੀਕ ਹੈ ਜੀ।
ਉਹ ਤੇਰੇ ਮਨ ਚ ਉਹੀ ਗੱਲ ਹੋਈ ਹੋਈ ਆ ਵੀ ਇਹ ਭਤੀਜੇ ਨੂੰ ਕਹਿਤਾ, ਤੂੰ ਆਪਦਾ ਘਰ ਤਾਂ ਦੇਖਦੀ ਨਹੀਂ।
ਸਰਪੰਚ-
ਨਾ।
बात तो सुनो, ये दूसरी बात है।
ਮੇਨ ਗੱਲ ਤੇ ਆਦਮੀ ਦੀ ਇੱਜ਼ਤ ਦੀ ਤੇ ਆਪਣੇ ਬੱਚਿਆਂ ਦੀ ਹੁੰਦੀ ਆ ਕਿ ਕੋਈ ਮੇਰੇ ਆਦਮੀ ਵਾਲਾ ਕੋਈ ਦੂਜਾ ਬੰਦਾ ਨਾ ਕਹਿ ਦੇ ਆਪਣੇ ਖਾਸ ਰਿਸ਼ਤੇਦਾਰਾਂ 'ਚ, ਠੀਕ ਆ?
ਬਾਬਾ, ਪਹਿਲੇ ਮੇਰੀ ਬਾਤ तो ਸੁਣੋ।
ਸੁਣਾ।
ਭਤੀਜਾ ਇਹਨੂੰ ਫੋਨ, ਇਹ ਭਤੀਜੇ ਨੂੰ ਫੋਨ ਕਰਦਾ ਸੀ। ਭਤੀਜਾ ਕਹਿੰਦਾ ਸੀ ਚਲ ਕੋਈ ਬਾਤ ਨਹੀਂ, ਹਜੇ ਬੁਆ ਮੰਨ ਨਹੀਂ ਰਹੀ ਹੈ, ਮੈਂ ਸਮਝਾ ਬੁਝਾ ਕੇ ਉਸਨੂੰ ਭੇਜ ਦੇਂਗੇ, ਕਹਾ ਵੀ ਚਲ ਤੂੰ ਹਜੇ ਰੁਕ ਜਾ ਕਹਾ, ਠੀਕ ਹੈ ਨਾ? ਇਹ ਮੁੜ ਖਿੜ ਕੇ ਮੰਗੂ ਨੇ ਮੇਰੇ ਨਾਲ ਇਹ ਕਰਤਾ ਸੀ, ਉਹਨੇ ਮੇਰੇ ਨਾਲ ਇਹ ਕਰਤਾ ਸੀ, ਪਿਛਲੀ ਹੀ ਗੱਲਾਂ ਛੇੜਦਾ ਸੀ, ਠੀਕ ਹੈ ਨਾ? ਫਿਰ ਇੱਕ ਦਿਨ ਗੁੱਸੇ 'ਚ ਆ ਗਏ ਨਾ ਉਹਨੇ ਉਹ ਕਹਿ- ਉਹਨੇ ਬੋਲਿਆ ਕਿ ਮੈਂ ਨਹੀਂ ਭੇਜਦਾ, ਆਪਾਂ ਪਿਛਲੀ ਗੱਲਾਂ ਹੀ ਛੇੜਾਂਗੇ। ਹੁਣ ਪਿਛਲੀ ਗੱਲਾਂ ਹੀ ਸਾਰੇ ਨਿਪਟਾ ਕੇ ਫਿਰ ਗੱਲ ਹੋ ਗਈ ਅੱਗੇ। ਹੁਣ ਜਦੋਂ ਉਹ ਕਹਿੰਦਾ ਸੀ ਮੇਰੇ ਭਤੀਜਾ ਵੀ ਤੁਸੀਂ ਪਿਛਲੀ ਗੱਲਾਂ ਨੂੰ ਛੱਡੋ, ਪਿਛਲੀ ਗੱਲ ਪਿਛਲੀ ਗੱਲਾਂ ਨੂੰ ਛੱਡੋ, ਉਸ ਟਾਈਮ ਇਸ ਨੇ ਨਹੀਂ ਛੱਡੀ ਸੀ।
ਹੁਣ ਅਸੀਂ ਤੁਹਾਨੂੰ ਕਹਿੰਦੇ ਪਿਛਲੀਆਂ ਛੱਡੋ, ਹੁਣ ਤੁਸੀਂ ਨਹੀਂ ਛੱਡਦੇ।
ਨਾ ਭਾਈ ਭਾਈ
ਉਹਨਾਂ ਨੂੰ ਇੱਥੋਂ ਸਿੱਧਾ ਕਹਿ ਤਾ ਵੀ ਇਹਨੇ ਵਸਣਾ ਨਹੀਂ ਹੈਗਾ, ਆਉਣਾ ਨਹੀਂ ਹੈਗਾ।
ਇਹ ਤੇਰੇ ਚਾਚੇ ਚੂਚੇ ਸਹੁਰੇ ਨੇ, ਮੈਂ ਦੱਸ ਦੇ ਸਵੇਰੇ ਕਹਿਣਾ।
पड़ोसी ने कोई भी कुछ कहता है, पड़ोसी अंदर ने वैसे ही इल्जाम लगाई जहाँ का मेरे मेरे घर वाले ਨੂੰ ਚੱਕ ਰਹੇ हैं पड़ोसी, ये ਚੱਕ ਰਹੇ, पड़ोसी कुछ नहीं कहते हैं। तो ये ना मेरे डैडी को बुला के लेके आया सवेरे सवेरे, कहा आ इधर, तो मैं भी अंदर ही बैठी ਸੀ। ਇਹ ਪਤਾ ਕੀ ਕਰਦਾ ਸੀ? ਮੈਨੂੰ ਚਾਰ ਦਿਨ ਆਪਣੇ ਵਾਸ ਪਾਸ ਰੱਖ ਕੇ ਨਾ, ਚਾਰ ਦਿਨ ਪਿੱਛੇ ਮੈਨੂੰ ਮੁੰਡੇ ਕੋਲ ਕੱਢ ਦਿੰਦਾ ਸੀ। ਕਹਿੰਦਾ ਮੈਂ ਨੀ ਤੈਨੂੰ ਰੋਟੀ ਖਵਾਉਂਦਾ, ਮੈਂ ਆਪਣੇ ਪਕਾਉਂਗਾ ਖਾਊਂਗਾ, ਤੂੰ ਮੁੰਡੇ ਕੋਲ ਹੀ ਰਹਿ। ਚੱਲ ਮੈਂ ਮੁੰਡੇ ਕੋਲ ਸੀ ਬਸ। ਆਪਣੇ ਹੁਣ ਭਾਪੇ ਲੈ ਕੇ ਆਇਆ, ਕਹਿ ਰਿਹਾ ਕਹਾ ਵੀ ਤੂੰ ਆ ਕਹਾ ਇੱਧਰ। ਉਹ ਆ ਗਿਆ ਸਵੇਰੇ ਸਵੇਰੇ, ਉਹਨੂੰ ਕਹਿ ਰਿਹਾ ਕਹਾ ਮੈਂ ਤਾਂ ਕਹਾ ਸਾਰੀ ਰਾਤ ਪੜ ਕੇ ਪਤਾ ਨਹੀਂ ਰਹਿੰਦਾ, ਪਤਾ ਨਹੀਂ ਮੈਨੂੰ ਕੀ ਖਵਾ ਰਹੀ ਕੀ ਨਹੀਂ ਖਵਾ ਰਹੀ ਹੈ।
ਇਹ ਕਦੋਂ ਦੀ ਗੱਲ ਆ?
ਪਿੱਛੇ ਜੇ ਕੀ ਮੇਰੇ ਆਣੇ ਤੋਂ ਪਹਿਲਾਂ ਕੀ ਹੈ।
ਕਿੰਨੇ ਚਿਰ ਹੋ ਗਿਆ ਇਹਨੂੰ ਆਏ ਨੂੰ?
ਛੇ ਛੇ ਮਹੀਨੇ ਤਾਂ ਮੈਨੂੰ ਹੋ ਗਏ ਛੇ ਮਹੀਨੇ ਤਾਂ ਬਸ ਆਪ ਸਾਢੇ ਛੇ ਮਹੀਨੇ की बात लगा लो।
ਮਹੀਨੇ ਹੋ ਗਏ, ਛੇ ਸੱਤ ਮਹੀਨੇ
ਇਹੋ ਜਿਹੀਆਂ ਗੱਲਾਂ ਬੰਦ ਕਰ ਦੇ ਬਾਬਾ ਤੂੰ ਹੁਣ।
तो इसने ना उसने ਮੇਰੇ ਸਹੁਰੇ ਨੇ ਆਕੇ यूं नहीं बोला है ਵੀ ਤੂੰ ਕੀ ਕਹਿ ਰਿਹਾ ਕੀ ਨਹੀਂ ਕਹਿ ਰਿਹਾ, ਕੀ ਖਵਾ ਰਹੀ ਹੈ ਤੈਨੂੰ, ਚੱਲ ਮੈਂ ਤੈਨੂੰ ਦਿਖਾਉਂਦਾ ਵੀ ਸਾਨੂੰ ਵੀ। ਅੱਗੇ ਤਾਂ ਮੈਨੂੰ ਪਤਾ ਕੀ ਕਹਿ ਰਿਹਾ, ਤੈਨੂੰ ਪਤਾ ਨਹੀਂ ਹੈ ਇਹ ਕਿਸ ਖਾਨਦਾਨ ਕੀ ਕਹਾ, ਮਾੜੇ ਖਾਨਦਾਨ ਕੀ ਆਈ ਵੀ ਕਹਾ ਮਾਰ ਤੋਂ।
ਉਹਦੀ ਵੀ ਗਲਤੀ ਹੈ ਇਸ ਗੱਲ ਦੀ, ਬੁੜੇ ਦੀ। ਅਸੀਂ ਬੁੜੇ ਨੂੰ
ਪਰਿਵਾਰ ਹੈ ਕਿ ਨਹੀਂ ਜੀ, ਸਹੁੰ ਨਹੀਂ ਖਾਂਦਾ।
ਅੱਗੇ ਤੇ ਮੇਰਾ ਸਹੁਰਾ ਕਹਿ ਰਿਹਾ ਤੇਰੀ ਜਨਾਨੀ ਥੋੜੀ ਖਵਾ ਰਹੀ ਹੈ ਕਹਾ।
ਪਰਿਵਾਰ ਹੈ। ਸਾਫ ਸੁਥਰੇ ਬੰਦੇ ਜੀ ਨੇ ਤਾਂ।
यही काम पकड़
ਨਹੀਂ, ਪਰਿਵਾਰ ਵਧੀਆ। ਉਹ ਖੜ ਜਾ ਯਾਰ, ਗੱਲ ਕਰਨ ਲੱਗ ਰਿਹਾ, ਖੜ ਜਾ।
अब जैसे ये भी इस तरह के इल्जाम मेरे पर तो मैं उनका क्या सबूत दूँ, क्या सबूत दूंगी मैं बात?
क्यों बोले ये ना?
ਉਹ ਤਾਂ ਇਹਦੀ ਗਲਤੀ ਆ, ਇਹ ਬੁੜੇ ਦੀ ਗਲਤੀ ਆ, ਠੀਕ ਨਹੀਂ ਗੱਲ?
फिर मैंने इसमें बोले महा मैं तो पुलिस को फोन कर रही हूँ, उसी के थ्रू तेरा मेडिकल करवाऊंगी। तो मैंने थाने में कर दिया फोन है, थाने वाले के भी नहीं कि ਅੱਗੇ ਤੱਕ जानकार और पुलिस भी ना मेरे पास नहीं पहुंची। चार फोन करे मैंने हैं, अरे एक बार नहीं दो तीन बार बुलाई पुलिस मेरे तक पहुंची है।
ਪਤਾ ਗੱਲ ਜਿਹੜਾ ਇਹ ਰਿਸ਼ਤਾ ਨਾ, ਇਹ ਜਿਹੜਾ ਰਿਸ਼ਤਾ ਬੰਦੇ ਬੰਦੇ ਤੀਵੀਂ ਦਾ ਜਿਹੜਾ ਰਿਸ਼ਤਾ ਹੁੰਦਾ ਨਾ, ਇਹ ਵਿਸ਼ਵਾਸ ਦਾ ਹੁੰਦਾ।
ਜਦੀ ਉੱਠ ਕੇ ਚਲੇ ਗਏ ਮੇਰਾ ਸਹੁਰਾ
ਬੰਦੇ ਨੂੰ ਵੀ ਵਿਸ਼ਵਾਸ, ਹਾਂ, ਵਿਸ਼ਵਾਸ ਦਾ ਹੁੰਦਾ ਬੰਦੇ ਤੀਵੀਂ ਦਾ ਰਿਸ਼ਤਾ।
ਬਾਬਾ ਜੀ ਮੇਰਾ ਵਿਸ਼ਵਾਸ
ਬੰਦੇ ਨੂੰ ਵੀ ਰੱਖਣਾ ਚਾਹੀਦਾ ਜਨਾਨੀ ਤੇ ਵਿਸ਼ਵਾਸ ਤੇ ਜਨਾਨੀ ਨੂੰ ਬੰਦੇ ਤੇ, ਫੇਰ ਇਹ ਰਿਸ਼ਤੇ ਨਿਭਦੇ ਹੁੰਦੇ ਆ।
आप लोग कह रही मैं इसने ਮੇਰੀ ਧੀ ਬੁਲਾਈ, ਜਵਾਈ ਬੁਲਾਇਆ और कह रहा कहा भी अपनी मम्मी ਨੂੰ ਲੈ ਕੇ ਆ ਕਹਾ ਨਾਲ ਕਹਾ ਹੈ। ਚਲ ਉਹਨੇ ਬੋਲਿਆ ਵੀ ਮੇਰੀ ਮੰਮੀ ਬਿਮਾਰ ਰਹਿੰਦੀ ਹੈ, ਬੀਪੀ ਦੀ ਪ੍ਰੋਬਲਮ ਆ। ਕਹਿ ਰਿਹਾ ਨਹੀਂ ਤੂੰ ਇੱਕ ਵਾਰ ਲੈ ਕੇ ਆ, ਮੈਂ ਗੱਲ ਕਰਨੀ ਕਰਨੀ ਹੈ ਕਹਾ। ਮੇਰੀ ਧੀ ਵੀ ਆ ਕੇ ਜਵਾਈ ਵੀ ਆ ਕੇ ਸਾਰੇ ਆ ਗਏ, ਲੈ ਕੇ ਆ ਗਿਆ ਉਹਨਾਂ ਨੂੰ। ਬਸ बैठ गए वो शाम को। तो बोलने लगे कहा भी हाँ डैडी ਦੱਸੋ। इसने अपने जो भी इसके पास झूठ तूफान जो भी इसने बोलिया इन्हें उन्हें सारा सुना। मैं इसके बीच बात मैंने बिल्कुल भी नहीं बोली। तो उन्होंने फिर मैंने बुला लिया, कहा आपकी बात होगी, कहा हाँ होगी, कहा चला मम्मी की सुनांगे। तो बुला लिया उन्होंने मैनू। मैंने हजी मैं बोली थी भी मेरी गेल इस तरह हो रहा, बीच में उठ कर लगे बोलने।
ਨਹੀਂ, ਪਹਿਲੀ ਗੱਲ ਤਾਂ ਦੇ ਮੇਰੀ ਸੁਣ ਗੱਲ, ਪਹਿਲੀ ਗੱਲ ਤਾਂ ਤੁਹਾਡੀ ਇਹ ਦੇਖ ਗੱਲ, ਧੀਆਂ ਨੂੰ ਅਸੀਂ ਆਪ ਸਮਝਾਉਣਾ ਕਿ ਅਸੀਂ ਧੀਆਂ ਤੋਂ ਸਮਝਣਾ?
ਮੇਰੀ ਹੈ। ਇਹਨਾਂ ਨੇ ਬੁਲਾਇਆ ਸੀ।
ਮੈਨੂੰ ਐਂ ਦੱਸ, ਜਮਾਈ ਤਾਂ ਧੀ ਨੂੰ ਅਸੀਂ ਸਮਝਾਉਣੀ ਹੁੰਦੀ ਹੈ ਗੱਲ, ਕਿ ਤੁਹਾਡੇ ਫੈਸਲੇ ਕਰਾਉਣ ਉਰੇ ਆ ਕੇ ਉਹ ਤੁਹਾਨੂੰ ਸ਼ਰਮ ਨਹੀਂ ਆਉਂਦੀ ਇਸ ਗੱਲ ਦੀ?
ਤਾਂ ਮੇਰਾ ਜਵਾਈ ਸਾਨੂੰ ਪਤਾ ਅੱਛਾ ਟੱਕਰਿਆ ਹੋਇਆ, ਅਗਰ ਜੇ ਕੋਈ ਹੋਰ ਵੀ ਹੁੰਦਾ ਨਾ ਮਾਰੀ ਕੁੜੀ ਨੂੰ
ਉਹ ਨਾ ਜਲੀ ਨਾ ਚੱਲ, ਉਹ ਸਿੱਧੇ ਗੱਲ, ਤੇਰੀ ਮਾਂ ਬੈਠੀ ਆ, ਉੱਥੇ ਚੱਲ ਤੂੰ ਵੀ ਉੱਥੇ ਚੱਲ ਉੱਥੇ, ਉਹ ਚੰਗਾ ਹੋਊਗਾ ਮੁੰਡਾ ਪ੍ਰਾਹੁਣਾ ਸਾਡਾ।
ਤੂੰ ਵੀ ਚੱਲ।
ਮਾੜੀ ਮਾੜੀ ਸ਼ਰਮ ਨੂੰ ਹੱਥ ਮਾਰੋ ਤੁਸੀਂ।
ਬਹੁਤ ਅੱਛਾ।
ਮਾੜਾ ਮੋਟਾ ਬੋਲਣ ਦਾ ਸਾਹਿਬ।
ਮਾੜਾ ਮੋਟਾ ਵਿਚਾਰੀ ਤਾਂਹੀਓ ਇੰਨਾ ਬੋਲਦੀ ਆ, ਜੇ ਇਹਨੇ ਦੁਖੀ ਕੀਤੀ ਆ ਮਹਾਰਾਜ, ਇੰਨਾ ਪਰੇਸ਼ਾਨ ਆ।
इसलिए ना फिर ऊंचा ऊंचा लग गया बोलण, मेरे मारने वास्ते आवे, खुद खुद के आवे, वो तो जुआई।
ਤੇਰਾ ਪਤਾ ਇਹ ਜਿਹੜੀਆਂ ਇਹ ਗੱਲਾਂ ਇਹ ਤਾਂ ਮੁੱਕਣੀਆਂ ਹੀ ਨਹੀਂ, ਠੀਕ ਨਹੀਂ ਗੱਲ? ਇਹ ਆਪਾਂ ਸੌ ਪਰਸੈਂਟ ਗਲਤ ਆ ਬੰਦਾ।
ਉਹ ਤਾਂ ਮੈਨੂੰ ਪਤਾ ਹੈ ਵੀ ਮੁੱਕਣੀ
ਥੋੜੇ ਸੋਚਣੀਆਂ ਗੱਲਾਂ, ਠੀਕ ਨਹੀਂ? ਸੌ ਪਰਸੈਂਟ ਗਲਤ ਆ ਬੰਦਾ ਇਹ। ਹੁਣ ਆਪਾਂ ਰਾਹ ਤਾਂ ਪਾਈਏ ਕਿਸੇ ਗੱਲ ਨੂੰ।
बाबा जी मैं तो देख इस परेशान है, मेरा नहीं दिल मिलता है इसके वहाँ देखो हाथ जोड़ के बेनती है।
ਬੱਚਿਆਂ ਕੇ ਸਾਥ ਦਿਲ ਮਿਲਦਾ ਤੇਰਾ, ਬੱਚਿਆਂ ਦਾ ਵੀ ਮੰਨਦਾ ਏ।
ਬੱਚੇ ਮੇਰੇ ਕਮਾ ਕੇ ਖਾਣ ਜੋਗੇ ਤੇ ਦੋ ਵਿਆਹ ਦੀ ਮੈंने ਇੱਕ
ਉਹ ਨਾਲ ਤਾਂ ਰਹਿਣਾ ਪਊ ਤੈਨੂੰ ਜਵਾਕਾਂ ਦੇ ਦੋ ਦੋ।
ਬਾਤ ਨਹੀਂ, ਜਦ ਕਰਾਂਗਾ ਨਾ ਕੋਈ ਬਾਤ ਨਹੀਂ, ਮੈਂ
ਨਹੀਂ, ਮੈਨੂੰ ਐ ਦੱਸ। ਐ ਨਹੀਂ ਹੁੰਦੀ ਗੱਲ ਵੀ ਹਾਂ ਮੈਂ ਵਿਆਹ ਵਿਆਹ ਜਵਾਨ ਹੋ ਗਏ, ਮਾਂ ਦਾ ਹੱਕ ਹੁੰਦਾ।
ਤੇਰੀ ਸਿਹਤ ਆ, ਐਡੀ ਤੂੰ ਜਵਾਨ ਆ, ਮੈਨੂੰ ਸਮਝ ਨਹੀਂ ਆਉਂਦੀ ਇੰਨਾ ਕਿੰਨਾ ਕੋ ਜਵਾਨ, ਇੰਨੇ ਕਿੰਨੇ ਕੁ ਤੇਰੇ ਬੱਚੇ ਜਵਾਨ ਆ। ਇਹਦੇ ਦੋ ਲਾ ਕੇ ਤੂੰ ਆਪਣੇ ਗੱਲ ਨਾਲ ਲਾ ਨਹੀਂ ਸਕਦੀ ਬੱਚਿਆਂ ਨੂੰ? ਕਿੱਡੀ ਸਿਹਤ ਆ
ਇਹ ਤੇਰਾ ਕਹਿਣਾ ਮੰਨਣਗੇ।
ਕਿੱਡੀ ਤੂੰ ਗੱਭਰੂ ਆ।
ਮੈਂ ਆਪ ਨੂੰ ਸਿਰਫ ਇਤਨੇ ਕੋ ਗੱਭਰੂ ਲੱਗ ਰਹੀ, ਮੈਂ ਖਤਮ ਹੋਈ ਪਈ ਆ ਮੈਂ।
ਐਡਾ ਕਿੰਨਾ ਖਤਮ ਹੋਈ? ਤੂੰ ਆਪਣੀ ਹਿੰਮਤ ਕਰਕੇ ਆਪ ਆਪਣਾ ਘਰ ਵਸਾ ਵੀ, ਐਡਾ ਤਗੜਾ ਤੇਰਾ ਘਰ ਆ, ਫਰਕ ਹੋ ਗਿਆ ਨਾਲੇ ਸ਼ਰੀਕੇ ਨੂੰ ਮੌਕਾ ਦੇ
ਓਏ, ਤੇਰਾ ਘਰ ਖਰਾਬ ਹੁੰਦਾ ਕਿਸੇ ਦਾ ਕੁਝ ਨਹੀਂ।
ਕੋਲ ਵੀ ਇੱਥੇ ਅਸੀਂ ਆਏ ਸੀ ਇਹਨਾਂ ਦੇ ਨਿੰਬੂਆ ਤੋਂ ਪਿੰਡ ਤੋਂ ਆਏ ਸੀ, ਇਹਨਾਂ ਦਾ ਮੈਡਲ ਇੱਧਰ ਕਰੀ ਬਸੰਤ ਸਿੰਘ।
ਪਿੰਡ ਨਿੰਬੂਆਂ ਤੋਂ,
ਤੇ ਵੀ ਅੱਜ ਜਿਹੜਾ ਵਾ ਠੰਡੇ ਮਤੇ ਨਾਲ ਬਹੁਤ ਹੀ ਵਧੀਆ ਢੰਗ ਨਾਲ ਜਿਹੜਾ ਇੱਕ ਫੈਸਲਾ ਹੋ ਗਿਆ, ਘਰ ਵਸ ਗਿਆ। ਤੇ ਇਹਨਾਂ ਦੀ ਆਪ ਚੰਗੀ ਆ, ਆ ਜਿਹੜੇ ਆਪਣੀ ਧੀ ਆ, ਤੇ ਜਿਹੜੇ ਅਸੀਂ ਆਪਣੀ ਜ਼ਿੰਮੇਵਾਰੀ ਤੇ ਤੇ ਦਲ ਪੰਥ ਤਰਨਾ ਦਾ ਲੜਬਾ ਖਰਬਾ ਮੁਖੀ ਸਾਡਾ ਜਹੇਦਾਰ ਪਾਪਾ ਜੀ ਮੁਖੀ ਚੜਤ ਸਿੰਘ ਜੀ ਤੇ ਜਹੇਦਾਰ ਰਾਜਾ ਰਾਜ ਸਿੰਘ ਜੀ, ਜਹੇਦਾਰ ਸ਼ੇਰ ਸਿੰਘ ਜੀ, ਤੇ ਬਾਕੀ ਅਸੀਂ ਇਸ ਪਿੰਡ ਦੇ ਵਿੱਚ ਆਏ ਸੀ, ਬਹੁਤ ਹੀ ਇੱਥੋਂ ਦੇ ਪਿੰਡ ਦੇ ਸਰਪੰਚ ਨੇ ਵੀ ਸਾਡੇ ਮਾਂ ਸਹਿਯੋਗ ਦਿੱਤਾ ਹਨਾ, ਤੇ ਬਹੁਤ ਹੀ ਵਧੀਆ ਢੰਗ ਨਾਲ ਜਿਹੜਾ ਵਿਚਾਰ ਸੁਣ ਕੇ ਤੇ ਜਿਹੜਾ ਵਿਸ਼ਵਾਸ ਕਰਕੇ ਸਾਡੀ ਲਿਖਤ ਕਰਾ ਕੇ ਸਾਡੇ ਨਾਲ ਜਿਹੜੀ ਧੀ ਆ ਇਹਦੇ ਦੇ ਵਿਸੋਰੇ ਤੋਰੀ ਗਈ ਆ। ਤੇ ਅੱਗੇ ਤੋਂ ਕੋਈ ਲਾਂਭਾ ਆਉਂਦਾ ਜਾਂ ਕੋਈ ਗੱਲਬਾਤ ਆ, ਬਾਕੀ ਅਸੀਂ ਪੰਜ ਲੱਖ ਰੁਪਇਆ ਜੁਰਮਾਨਾ ਵੀ ਰੱਖਦੇ ਹੁੰਨੇ ਆ। ਬਾਕੀ ਅਸੀਂ ਆਪਣੀ ਜ਼ਿੰਮੇਵਾਰੀ ਚੱਕ ਕੇ ਪੂਰੀ ਜ਼ਿੰਮੇਵਾਰੀ ਲੈ ਕੇ ਫਿਰ ਅਸੀਂ ਧੀ ਦੇ ਜਿਹੜੀ ਜ਼ਿੰਮੇਵਾਰੀ ਲੈ ਕੇ ਫਿਰ ਹੀ ਸਹੁਰੇ ਪਰਿਵਾਰ ਵਿੱਚ ਛੱਡੀ ਦੀ ਆ। ਤੇ ਇਸ ਕਰਕੇ ਸਰਪੰਚ ਸਾਹਿਬ ਦੇ ਵਿਚਾਰ ਲੈ ਲਓ ਮਾੜੇ ਜੀ।
ਹਾਂਜੀ ਸਰਪੰਚ ਸਾਹਿਬ, ਬਹੁਤ ਵਧੀਆ।
आज गांव फिरोजपुर में जो जत्थेदार साहब आए, जो आपस में हजारा सिंह और उनकी घरवाली का जो आपस का मन मुटाव थे, कुछ आपस की वो थी, तो उसका आज आपस में मिलकर के फैसला करवाया, जिसकी जिम्मेवारी ली है जत्थेदार साहब ने, और लड़की को उसके साथ उसके ससुराल में भेज दिया।
हाँ जी, ਹਾਂਜੀ
ਤੁਸੀਂ ਖੁਸ਼ ਹੈ ਨਹੀਂ?
ਹਾਂਜੀ
ਠੀਕ ਹੈ, ਹੁਣ ਦੁਬਾਰਾ ਕੋਈ ਲਾਂਭਾ ਨਹੀਂ ਹੁੰਦਾ, ਵਧੀਆ ਰਹੋਗੇ ਨਾ ਪਰਿਵਾਰ ਵਿੱਚ?
ਇਹ ਮੈਂ ਇਹੀ ਚਾਹੁੰਦਾ ਸੀ ਬਸ।
ਠੀਕ ਹੈ ਪਰ ਪੁੱਤ ਹੁਣ ਹਨਾ
ਖੁਸ਼ ਹੋਣਾ ਵੀ ਸਾਰਾ ਪਰਿਵਾਰ, ਇੱਧਰ ਵੀ ਪੁੱਛ ਲਾ ਸਾਰਾ ਪਰਿਵਾਰ।
ਠੀਕ ਆ ਮਾਤਾ ਜੀ, ਆਓ ਮਾਤਾ ਜੀ, ਮਾਤਾ ਜੀ ਆਓ ਤੁਸੀਂ। ਹਾਂਜੀ ਹਾਂਜੀ। ਤੇ
ਤੇ ਇਸ ਤਰ੍ਹਾਂ ਕਰਕੇ ਜਿਹੜਾ ਵਾ ਅਸੀਂ ਧੀਆਂ ਦੀ ਜਿਹੜੀ ਭੀੜ ਸ਼ੁਰੂ ਕਰੀ ਹੋਈ ਆ, ਇਸ ਤਰ੍ਹਾਂ ਕਰਕੇ ਸਾਡਾ ਸਹਿਯੋਗ ਵੀ ਬਹੁਤ ਦਿੰਦੇ। ਇੱਕ ਚੰਡੀਗੜ੍ਹ 'ਚ ਮਸਲਾ, ਉਹ ਵੀ ਅਸੀਂ ਟਾਈਮ ਦਿੱਤਾ, ਹੁਣ ਉੱਥੇ ਵੀ ਜਾਂਦੇ ਆ। ਤੇ ਕਈ ਸਾਡੇ ਐਸਐਚਓ ਸਾਹਿਬ, ਪੁਲਿਸ ਵਾਲੇ ਮੁਲਾਜ਼ਮ ਵੀ ਸਾਡਾ ਵੱਧ ਚੜ ਕੇ ਸਾਥ ਦਿੰਦੇ ਆ। ਤੇ ਜਦੋਂ ਪਿੰਡਾਂ ਦੇ ਸਰਪੰਚ ਏਡਾ ਸਾਥ ਦਿੰਦੇ ਨੇ ਤਾਂ ਬਹੁਤ ਖੁਸ਼ੀ ਹੁੰਦੀ ਆ, ਕਿਉਂਕਿ ਸਾਰ ਕੋਈ ਜਿਸ ਤਰ੍ਹਾਂ ਸਾਡੇ ਕੋਲ ਆਈਆਂ ਆਪਣੇ ਸਾਢੇ ਛੇ ਸੌ ਕੇਸ ਸੰਗਤ ਜੀ ਪਿਆ ਹੋਇਆ ਵਾ। ਹੁਣ ਇਸ ਤੋਂ ਬਾਅਦ ਸਾਡਾ ਕੱਲ ਨੂੰ ਰਾਜਸਥਾਨ ਰਾਜਸਥਾਨ ਦੇ ਵਿੱਚ ਚੱਲਦਾ, ਕਿਉਂਕਿ ਉੱਥੇ ਵੀ ਪੱਚੀ ਕੇਸ ਪਏ ਸਾਡੇ ਕੋਲ ਧੀਆਂ ਦੇ। ਤੇ ਅਸੀਂ ਇਹੋ ਹੀ ਕਹਿੰਦੇ ਕਿ ਆਪੋ ਆਪਣੇ ਜਿਹੜੀਆਂ ਪਿੰਡਾਂ ਦੇ ਵਿੱਚ ਪੰਚਾਇਤਾਂ ਨੂੰ ਰਿਕੁਐਸਟ ਹੈ, ਨਿੰਬਰਾ ਸਰਪੰਚ ਨੂੰ ਸਾਡੇ ਸਾਥ ਦਿੰਦੇ ਆ, ਇੱਕ ਸੌ ਨੱਬੇ ਪਰਸੈਂਟ ਜਿਹੜੇ ਹੈਗੇ ਨਾ ਸਾਡੇ ਨਾਲ ਸਰਪੰਚ ਜੁੜੇ ਹੋਏ ਆ, ਹਨਾ। ਤੇ ਇਹੋ ਹੀ ਕਹਿੰਦੇ ਕਿ ਜਿਹੜੀਆਂ ਆਪੋ ਆਪਣੇ ਪਿੰਡਾਂ ਦੇ ਨਿੱਕੇ ਨਿੱਕੇ ਮੱਟ ਬਟਾਬ ਨਾ ਆਪਣੇ ਪਰਿਵਾਰਾਂ ਵਿੱਚ ਬੈਠ ਕੇ ਤੇ ਆਪਣੀਆਂ ਧੀਆਂ ਦੁਖੀ ਦੁੱਖ ਪੇਕੇ ਘਰ ਬੈਠੀਆਂ ਆਪਣੇ ਸਹੁਰੇ ਘਰ ਭੇਜੀਆਂ ਜਾਣ। ਤੇ ਇੱਥੇ ਫਤਿਹ ਦੀ ਸਾਂਝ ਪਾਉਂਦੇ, ਮਹਾਰਾਜ ਚੜ੍ਹਦੀ ਕਲਾ ਕਰੇ ਇਹਨਾਂ ਪਰਿਵਾਰਾਂ ਨੂੰ। ਤੇ ਇਸ ਧੀ ਦੇ ਨਾਲ ਸਾਡੀ ਫੁੱਲ ਸਪੋਰਟ ਹੈ ਤੇ ਧੀ ਦੇ ਨਾਲ ਖੜੇ ਆ। ਜੇ ਸਹੁਰੇ ਘਰ ਮਾੜੀ ਜਿਹੀ ਕੋਈ ਉਨੀ ਨਿੱਕੀ ਹੁੰਦੀ ਜਾਂ ਦੇਰਾ ਜੇਠਾਂ ਵਾਲਾ ਵੀ ਤਾਂ ਕੋਈ ਉਨੀ ਨਿੱਕੀ ਹੁੰਦੀ, ਕੋਈ ਗੱਲਬਾਤ ਕਰਦੇ ਆ ਤੇ ਫਿਰ ਵੀ ਅਸੀਂ ਬੈਠੇ ਆ ਸੋਧਾ ਲਾਉਣ ਵਾਸਤੇ। ਜੇ ਇਹਨਾਂ ਦੋਨਾਂ ਜੀਆਂ ਦੇ ਵਿੱਚ ਕੋਈ ਦਖਲਅੰਦਾਜ਼ੀ ਤੇ ਦੇਰ ਵੱਲੋਂ ਜਾਂ ਦਿਓਰ ਵੱਲੋਂ ਜਾਂ ਨਨਾਨਾਂ ਵੱਲੋਂ ਕੀਤੀ ਜਾਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ ਸਰਪੰਚ ਸਾਹਿਬ, ਚਲੋ ਫਿਰ।
ਚਲੋ ਚਲੋ।
ਹਾਂ ਰੱਖ।